ਕਿ ਕਿੰਨੇ ਕੁ ਜਿਹੜੇ ਤੁਹਾਡੇ ਕੋਲੋਂ ਟ੍ਰੇਨਿੰਗ ਕੀਤੇ ਗਏ ਨੌਜਵਾਨ ਮੁੰਡੇ ਕੁੜੀਆਂ ਨੇ ਨੌਕਰੀਆਂ ਦੇ ਉੱਪਰ ਜਾ ਚੁੱਕੇ ਨੇ?
ਤਾਂ ਇਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੇਰੇ ਹੁਣੇ ਹੀ ਸੌ ਬੱਚਿਆਂ ਦੀ ਤਾਂ ਜੁਆਇਨਿੰਗ ਆ ਹਲੇ ਹੋਣੀ ਆ ਹਲੇ, ਜਸਟ ਕਾਂਸਟੇਬਲ ਵਾਲੇ ਬੱਚਿਆਂ ਦੀ। ਇਸ ਤੋਂ ਇਹ ਚਾਰ ਪੰਜ ਸਾਲ ਤੋਂ ਅਕੈਡਮੀ ਮੈਂ ਰਨ ਕਰ ਰਿਹਾ। ਪਿਛਲੀ ਵਾਰ ਦੇ ਲਾ ਲਓ ਦੋ ਹਜ਼ਾਰ ਇੱਕੀ ਦੇ ਵਿੱਚ ਬੈਚ ਸੀਗਾ ਮੇਰੇ ਕੋਲ, ਚਾਲੀ ਬੱਚੇ ਦਾ ਉਸ ਟਾਈਮ ਤੇ ਸੀਗਾ ਇੱਕ ਬੈਚ, ਤਾਂ ਉਹਦੇ ਵਿੱਚੋਂ ਉਨਤਾਲੀ ਬੱਚੇ ਲੱਗੇ ਨੇ। ਤੇਈ ਦੀ ਜਾਂ ਚੌਵੀ ਦੀ ਸਬਜ਼ੀਆਂ ਲੱਗੇ। ਸਬ ਇੰਸਪੈਕਟਰ ਦਾ ਬੈਚ ਸੀਗਾ, ਉਹਦੇ ਵਿੱਚੋਂ ਆਪਣੇ ਪੱਚੀ ਸਬ ਇੰਸਪੈਕਟਰ ਜਿਹੜੇ ਸਿਲੈਕਟ ਹੋ ਕੇ ਹੁਣ ਆਪਣੀ ਜੌਬ ਤੇ ਉਹਨਾਂ ਦਾ ਹੁਣ ਚੜ੍ਹਨਾ, ਉਹਨਾਂ ਡਿਊਟੀ ਤੇ ਚੜ੍ਹਨਾ। ਠੀਕ ਹੈ, ਇੰਨਾ ਕੁ ਹੁਨਰ ਬਖਸ਼ਿਆ ਹੈ ਕਿ ਪੂਰੇ ਪੰਜਾਬ ਦੇ ਵਿੱਚ ਜੇ ਤੁਸੀਂ ਗੱਲ ਕਰੋ, ਹਰ ਇੱਕ ਜ਼ਿਲ੍ਹੇ ਦੇ ਵਿੱਚ ਆਪਣਾ ਇੱਕ ਪੁਲਿਸ ਥਾਣੇ ਦੇ ਵਿੱਚ ਇੱਕ ਬੱਚਾ ਤੁਹਾਨੂੰ ਜ਼ਰੂਰ ਮਿਲੇਗਾ ਹੀ ਮਿਲੇਗਾ। ਕਿ ਆਪਾਂ ਸਾਰਾ ਕੁਝ, ਕਿਉਂਕਿ ਜਦੋਂ ਮੈਂ ਪ੍ਰਾਈਵੇਟ ਗਰਾਊਂਡ 'ਚ ਕਰਦਾ ਸੀ ਨਾ, ਤਾਂ ਹਰ ਰੋਜ਼ ਕਿਸੇ ਨਾ ਕਿਸੇ ਦੀ ਪ੍ਰੋਬਲਮ, ਲੜਾਈਆਂ ਝਗੜੇ ਬਣੇ ਰਹਿੰਦੇ ਨੇ। ਆਪਣੇ ਸਿਰਫ ਇਹ ਕਹਿਣ ਨੂੰ ਆ ਨਾ ਵੀ ਅਸੀਂ ਬਹੁਤ ਵਧੀਆ ਗਰਾਊਂਡ ਬਣਾਤੇ, ਇਹ ਕਰਤਾ, ਉਹ ਕਰਤਾ, ਪਰ ਜਦੋਂ ਪ੍ਰਾਈਵੇਟ ਗਰਾਊਂਡ ਦੀ ਗੱਲ ਆਉਂਦੀ ਨਾ, ਤਾਂ ਉੱਥੇ ਫਿਰ ਉਹ ਨਹੀਂ ਕਰਦੇ।
ਅਮਰੀਕਾ ਦੇ ਵਿੱਚ ਮੈਂ ਬੇਸਿਕ ਨਹੀਂ ਹਾਂ, ਮੇਰਾ ਸੌ ਕਰੋੜ ਰੁਪਏ ਤੋਂ ਉੱਤੇ ਦਾ ਸਿਸਟਮ ਚੱਲਦਾ ਸੀ ਜਦੋਂ ਮੈਂ ਛੱਡ ਕੇ ਆਇਆ। ਤੁਸੀਂ ਚਾਰ ਪੰਜ ਸੌ ਸਾਲ ਜਿਉਣ ਲਈ ਪੈਸਾ ਜੋੜ ਸਕਦੇ ਹੋ, ਪਰ ਉਹ ਚਾਰ ਪੰਜ ਸੌ ਸਾਲ ਲਿਆਉਣਾ ਕਿੱਥੋਂ? ਉਹਦੇ ਬਦਲ ਫਿਰ ਮਾਂ ਪਿਓ ਦਾ ਪਿਆਰ ਉਹਨੂੰ ਦੇਈਦਾ, ਫਿਰ ਉਹਨੂੰ ਉਦੋਂ ਬੁੱਕਲ 'ਚ ਲੈ ਕੇ ਉਹਨੂੰ ਪਿਆਰ ਦੇਈਦਾ, ਫਿਰ ਉਹਨੂੰ ਸਮਝਾਈਦਾ, ਫਿਰ ਉਹਨੂੰ ਚੰਗੇ ਮਾੜੇ। ਅਸੀਂ ਇਕੱਲਾ ਬਾਡੀ ਨਹੀਂ ਬਦਲਦੇ, ਮਨ ਵੀ ਬਦਲਦੇ। ਅਸੀਂ ਤਾਂ ਆਪਦੀ ਜ਼ਿੰਦਗੀ ਦਾ ਆਨੰਦ ਮਾਣਦੇ ਹਾਂ। ਜੇ ਸਾਨੂੰ ਉਹਦਾ ਕਰਜ਼ ਵੀ ਤਾਰਨਾ ਪੈਂਦਾ, ਜੇ ਸਾਨੂੰ ਉਹਦੇ ਕੋਲ ਖਰਚ ਵੀ ਕਰਨਾ ਪੈਂਦਾ, ਅਸੀਂ ਕੋਲੋਂ ਕਰਦੇ ਹਾਂ, ਉਹਦਾ ਆਨੰਦ ਮਾਣਦੇ ਹਾਂ ਜੀ। ਅਸੀਂ ਇਹ ਬੱਚਿਆਂ ਤੋਂ ਕੁਛ ਨਹੀਂ ਲੈਣਾ। ਅਸੀਂ ਤਾਂ ਜਦੋਂ ਇਹ ਅਫਸਰ ਬਣਨਗੇ ਨਾ, ਸਾਡੀਆਂ ਜਗ੍ਹਾ ਨੂੰ ਯਾਦ ਕਰਨਗੇ, ਸਾਡੇ ਇਹਦੇ ਕੋਚ ਸਾਹਿਬ ਨੂੰ ਯਾਦ ਕਰਨਗੇ। ਸਾਡਾ ਤਾਂ ਇਹ ਪਰਪਸ ਆ, ਸਾਡਾ ਮਕਸਦ ਹੈ।
ਜੇ ਆਪਾਂ ਪੰਦਰਾਂ ਸਾਲ, ਮੈਂ ਕਹਿੰਦਾ ਜੇ ਤੁਸੀਂ ਸਟੱਡੀ ਨੂੰ ਦਿੰਦੇ ਹੋ, ਬੇਸਿਕ ਸਟੱਡੀ ਨੂੰ ਦਿੰਦੇ ਹੋ, ਤਾਂ ਐਟਲੀਸਟ ਇੱਕ ਸਾਲ ਇੱਕ ਸਾਲ ਤੁਸੀਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਨੂੰ ਦੇ ਦਿਓ, ਗਰਾਊਂਡਾਂ ਨੂੰ ਦੇ ਦਿਓ ਸਾਰਾ, ਨਾਲ ਤਾਂ ਤੁਹਾਡੀ ਸਿਹਤ ਵਧੀਆ ਹੋਊਗੀ, ਨਾਲੇ ਤੁਹਾਨੂੰ ਜੌਬ ਆ ਜਿਹੜੀ ਗਰੰਟਡ ਮਿਲੂਗੀ। ਤੇ ਉਹ ਵੀ ਜਿਹੜੇ ਕਹਿੰਦੇ ਨਾ ਰਿਸ਼ਵਤ ਰਿਸ਼ਵਤ ਰਿਸ਼ਵਤ, ਐਵੇਂ ਦਾ ਕੁਝ ਨਹੀਂ ਹੈਗਾ। ਆਪ ਹੀ ਨਹੀਂ ਮਿਹਨਤ ਕਰਨੀ ਕਿ ਡੱਕਾ ਤੋੜਨਾ ਨਹੀਂ ਹੈਗਾ, ਫਿਰ ਘਰੇ ਬੈਠੇ ਕਹੀ ਜਾਣਾ ਸਰਕਾਰਾਂ ਨੂੰ ਦੋਸ਼ ਦੇਈ ਜਾਣਾ। ਠੀਕ ਆ, ਇੱਕ ਫਾਰਮ ਕੋਈ ਕਿਸੇ ਨੇ ਭਰਿਆ ਨਹੀਂ ਹੁੰਦਾ ਹੈਗਾ, ਉਹ ਹਨਾ ਜਦੋਂ ਮੰਨ ਲਓ ਕੋਈ ਸਰਕਾਰ ਬਦਲ ਗਈ ਆ, ਕੁਝ ਵੀ ਕਿਸ ਤਰ੍ਹਾਂ ਦਾ ਕੋਈ ਸੀਨ ਹੋ ਗਿਆ, ਕੋਈ ਰਿਟ ਪੈ ਗਈ ਉਹ ਤੇ, ਫਿਰ ਉਹ ਤੇ ਕਹੀ ਜਾਣਾ ਇਹ ਤਾਂ ਜੀ ਸਰਕਾਰਾਂ ਦੀ ਗਲਤੀ ਇਹ ਆ ਉਹ ਆ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Humdard TV.
ਅਕਸਰ ਅਸੀਂ ਆਪਣੇ ਆਲ ਦੁਆਲੇ ਦੇ ਵਿੱਚ ਗੱਲਾਂ ਹੁੰਦੀਆਂ ਵੇਖਦੇ ਹਾਂ ਤੇ ਸੁਣਦੇ ਹਾਂ ਕਿ ਅਸੀਂ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਹੈ, ਨੌਜਵਾਨ ਪੀੜ੍ਹੀ ਨੂੰ ਬਚਾਉਣ ਦੇ ਲਈ ਅਸੀਂ ਬਹੁਤ ਸਾਰੇ ਕਾਰਜ ਆਰੰਭਣੇ ਨੇ, ਪਰ ਆਰੰਭਣੇ ਕਦੋਂ ਨੇ, ਕਿਸ ਤਰੀਕੇ ਦੇ ਨਾਲ ਆਰੰਭਣੇ ਨੇ ਤੇ ਇਹਨਾਂ ਕਾਰਜਾਂ ਨੂੰ ਆਰੰਭਣ ਦੇ ਪਿੱਛੇ ਕਿੰਨੀਆਂ ਕੁ ਮੁਸ਼ਕਲਾਂ, ਦਿੱਕਤਾਂ, ਪਰੇਸ਼ਾਨੀਆਂ, ਅਟਕਲਾਂ ਆਉਂਦੀਆਂ ਨੇ, ਇਹ ਸਾਰੀਆਂ ਚੀਜ਼ਾਂ ਦੇ ਬਾਰੇ ਸੋਚ ਕੇ ਕੁਝ ਤਾਂ ਇਹਨਾਂ ਚੀਜ਼ਾਂ ਨੂੰ, ਇਹਨਾਂ ਕੰਮਾਂ ਨੂੰ ਆਰੰਭਣ ਦੇ ਵਿੱਚ ਕੁਝ ਊਣਤਾਈਆਂ ਵੀ ਰੱਖ ਲੈਂਦੇ ਨੇ, ਪਰ ਬਹੁਤ ਸਾਰੇ ਸੱਜਣ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀਆਂ, ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀਆਂ, ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਜਾਂਦਾ ਹੈ। ਜਿਸ ਜਗ੍ਹਾ ਦੇ ਉੱਪਰ ਅੱਜ ਅਸੀਂ ਮੌਜੂਦ ਹਾਂ, ਤੁਹਾਨੂੰ ਅਨੁਭਵ ਹੋ ਗਿਆ ਹੋਵੇਗਾ ਕਿ ਮੈਂ ਇੱਕ ਗਰਾਊਂਡ ਦੇ ਵਿੱਚ ਹਾਂ ਤੇ ਗਰਾਊਂਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੰਜਾਬ ਪਹਿਲਾਂ ਵਿਚਰਦਾ ਰਿਹਾ ਹੈ, ਕਿਸ ਤਰੀਕੇ ਗਰਾਊਂਡਾਂ ਦੇ ਨਾਲ ਪੰਜਾਬੀਆਂ ਦੀ ਸਾਂਝ ਹੈ, ਇਸ ਦੇ ਬਾਰੇ ਵੀ ਆਪਾਂ ਭਲੀ ਭਾਂਤੀ ਜਾਣਦੇ ਹਾਂ। ਪਰ ਕਿਤੇ ਨਾ ਕਿਤੇ ਅੱਜ ਦੇ ਅਜੋਕੇ ਯੁੱਗ ਦੇ ਵਿੱਚ ਇਹ ਸਾਡਾ ਗਰਾਊਂਡਾਂ ਦੇ ਨਾਲ ਮੋਹ, ਇਹ ਸਾਡਾ ਪੰਜਾਬ ਪੱਖੀ ਬਹੁਤ ਸਾਰੀਆਂ ਵਿਰਸੇ ਤੇ ਵਿਰਾਸਤ ਦੇ ਨਾਲ ਜੁੜੀਆਂ ਚੀਜ਼ਾਂ ਦੇ ਨਾਲ ਮੋਹ ਥੋੜ੍ਹਾ ਜਿਹਾ ਘਟਦਾ ਜਾ ਰਿਹਾ। ਇਸ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਤੇ ਅੱਜ ਜਿਹੜੇ ਬਾਈ ਸਾਡੇ ਨਾਲ ਮੌਜੂਦ ਹੋਣਗੇ, ਕਬੱਡੀ ਦੇ ਵਿੱਚ ਉਹਨਾਂ ਦੇ ਵੱਲੋਂ ਵੱਡਾ ਨਾਮਣਾ ਖੱਟਿਆ ਗਿਆ ਹੈ, ਚੰਨਾ ਆਲਮਗੀਰ ਬਾਈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਯੂ ਐਸ ਏ ਤੋਂ ਵਾਪਸ ਆਏ ਨੇ। ਯੂ ਐਸ ਏ ਤੋਂ ਵਾਪਸ ਆ ਕੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਮੁੜ ਪੰਜਾਬ ਦੇ ਨਾਲ ਜੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਪੰਜਾਬ ਪੁਲਿਸ ਪ੍ਰੀ ਟ੍ਰੇਨਿੰਗ ਅਕੈਡਮੀ ਚਲਾਉਣ ਵਾਲੇ ਪ੍ਰੀਤਮ ਸਿੰਘ ਬਾਈ, ਇਹ ਵੀ ਸਾਡੇ ਨਾਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਾਅਦ ਵਿੱਚ ਇਹਨਾਂ ਦੀਆਂ ਕਾਰਗੁਜ਼ਾਰੀਆਂ ਕਿਵੇਂ ਪੰਜਾਬ ਦੀ ਜਵਾਨੀ ਨੂੰ ਬਚਾ ਰਹੀਆਂ ਨੇ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਫਿਟ ਐਂਡ ਫਾਈਨ ਸਰ।
ਜੀ, ਤੁਹਾਡੇ ਫਿੱਟ ਐਂਡ ਫਾਈਨ ਰਹਿਣ ਦੀ ਅਸੀਂ ਕਾਮਨਾ ਕਰਦੇ ਹਾਂ, ਉਮੀਦ ਕਰਦੇ ਹਾਂ। ਇਹ ਸਾਰੀ ਚੀਜ਼ ਦੇ ਵਿੱਚ ਜਿਵੇਂ ਮੈਂ ਭੂਮਿਕਾ ਦੇ ਵਿੱਚ ਦੱਸਿਆ ਕਿ ਅਸੀਂ ਗੱਲਾਂ ਬਹੁਤ ਕਰਦੇ ਹਾਂ, ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀਆਂ ਗੱਲਾਂ ਹੀ ਗੱਲਾਂ ਰਹਿ ਜਾਂਦੀਆਂ ਨੇ, ਉਸ ਤੋਂ ਬਾਅਦ ਜ਼ਮੀਨੀ ਧਰਾਤਲ ਦੇ ਉੱਪਰ ਕਿਸੇ ਤਰੀਕੇ ਦੀ ਕੋਈ ਕਾਰਵਾਈ ਨਹੀਂ ਹੁੰਦੀ।
ਹਾਂਜੀ
ਤੁਸੀਂ ਇੱਕ ਮਿਲਟਰੀ ਦੀ ਜੌਬ ਛੱਡ ਕੇ ਉਹ ਸਾਰੀ ਚੀਜ਼ ਦੇ ਵਿੱਚੋਂ ਬਾਹਰ ਨਿਕਲ ਕੇ ਆ ਕੇ ਹੁਣ ਨੌਜਵਾਨਾਂ ਨੂੰ ਟ੍ਰੇਨਿੰਗ ਕਰਾਉਂਦੇ ਹੋ ਪੰਜਾਬ ਪੁਲਿਸ ਦੇ ਵਿੱਚ। ਮੈਂ ਸੁਣਿਆ ਹੈ, ਵੇਖਿਆ ਵੀ ਹੈ ਕਿ ਜਿਹੜਾ ਨੌਜਵਾਨ ਤੁਹਾਡੇ ਕੋਲੇ ਆ ਗਿਆ ਉਹ ਭਰਤੀ ਹੋਇਆ ਪੱਕਾ ਹੀ ਹੈ, ਨੱਬੇ ਪਚਾਨਵੇਂ ਪਰਸੈਂਟ ਚਾਂਸ ਹੁੰਦੇ ਨੇ।
ਜੀ, ਹਾਂਜੀ, ਬਿਲਕੁਲ ਸਰ, ਬਿਲਕੁਲ। ਹਾਂਜੀ,
ਕਿਵੇਂ ਮਨ ਦੇ ਵਿੱਚ ਵਲਵਲਾ ਆਇਆ ਕਿ ਇਹ ਚੀਜ਼ ਇਸ ਇਸ ਪਾਸੇ ਨੂੰ ਆਉਣਾ ਤੁਸੀਂ?
ਸਭ ਤੋਂ ਪਹਿਲਾਂ ਤਾਂ ਜੀ ਮੇਰਾ ਖੁਦ ਦਾ ਇਹ ਸੀਗਾ ਡ੍ਰੀਮ ਸੀਗਾ ਕਿ ਮੈਂ ਚਲੋ ਡਿਫੈਂਸ ਦੇ ਵਿੱਚ ਜੌਬ ਕਰਾਂ, ਸਭ ਚੀਜ਼ਾਂ ਲੈ ਕੇ ਨਾ। ਤੇ ਮੈਂ ਸਾਢੇ ਸਤਾਰਾਂ ਸਾਲ ਦੀ ਏਜ ਸੀ ਜਦੋਂ ਮੈਂ ਆਰਮੀ ਦੇ ਵਿੱਚ ਭਰਤੀ ਹੋ ਗਈ ਸਾਰਾ। ਤੇ ਉਸ ਤੋਂ ਬਾਅਦ ਮੇਰਾ ਹੌਲੀ ਹੌਲੀ ਜਦੋਂ ਮੈਂ ਟ੍ਰੇਨਿੰਗ ਕਰਦਾ ਰਿਹਾ, ਸਭ ਚੀਜ਼ਾਂ ਲੈ ਕਰਦਾ ਰਿਹਾ, ਕਿਉਂਕਿ ਮੈਂ ਖੁਦ ਜਦੋਂ ਟ੍ਰੇਨਿੰਗ ਕੀਤੀ ਸੀ, ਮੈਂ ਕਿਸੇ ਦੇ ਕੋਚ ਦੇ ਅੰਡਰ ਨਹੀਂ ਕੀਤੀ, ਮੈਂ ਕੁਝ ਨਹੀਂ ਕੀਤਾ ਹੈਗਾ, ਤਾਂ ਮੈਨੂੰ ਬਹੁਤ ਸਾਰੀਆਂ ਪ੍ਰੋਬਲਮ ਦਾ ਸਾਹਮਣਾ ਆਉਂਦਾ ਰਿਹਾ।
ਹਾਂ,
ਤੇ ਜਦੋਂ ਮੈਂ ਪਿੰਡ ਆਉਂਦਾ ਸੀਗਾ ਤਾਂ ਪਿੰਡ ਦੇ ਵਿੱਚ ਵੀ ਫੇਰ ਉਵੇਂ ਦੇ ਮੁੰਡੇ ਭੱਜਦੇ ਸੀਗੇ, ਕੁੜੀਆਂ ਵਿਚਾਰੇ ਹਨਾ, ਖੁਦ ਇਕੱਲੇ ਇਕੱਲੇ ਕਰਦੇ ਸੀਗੇ, ਤਾਂ ਉਹ ਗੱਲ ਨਹੀਂ ਬਣ ਪਾਉਂਦੀ ਸੀ। ਤਾਂ ਮੈਨੂੰ ਸੀਗਾ ਕਿ ਯਾਰ ਇੰਡੀਅਨ ਆਰਮੀ ਨੂੰ ਐਜ਼ ਏ ਸੋਲਜਰ ਮੈਂ ਇੱਕ ਬਹੁਤ ਵਧੀਆ ਰਿਪਰੈਜ਼ੈਂਟ ਕਰ ਰਿਹਾ, ਨੋ ਡਾਊਟ ਹਨਾ, ਬਟ ਜੇ ਕਿਤੇ ਨਾ ਕਿਤੇ ਮੈਂ ਇਹਨਾਂ ਨੌਜਵਾਨਾਂ ਦੇ ਲਈ ਕੁਝ ਕਰ ਸਕਦਾ, ਤਾਂ ਮੈਂ ਫਿਰ ਉੱਥੋਂ ਇਹ ਡਿਸੀਜਨ ਆਇਆ ਕਿ ਮੈਂ ਇਹਨਾਂ ਨੌਜਵਾਨਾਂ ਦੇ ਲਈ ਕੁਝ ਕਰਾਂ।
ਹੂੰ
ਤੇ ਫਸਟ ਆਫ ਆਲ ਫਿਰ ਸਾਰਾ ਮੈਂ ਆਪਣੀ ਟ੍ਰੇਨਿੰਗ ਜਦੋਂ ਸਾਰੇ ਕੰਪਲੀਟ ਕਰਕੇ, ਉਸ ਤੋਂ ਬਾਅਦ ਫਿਰ ਮੈਂ ਆਪਣੀ ਜਿਹੜੀ ਆਰਮੀ ਹੈ ਜਿਹੜੀ ਖੁਦ ਤੋਂ ਇਹ ਸਾਰਾ ਕ੍ਰੀਏਟ ਕੀਤਾ ਸਭ, ਠੀਕ ਹੈ।
ਜੀ,
ਬੱਚੇ ਅੱਜ ਤੇ ਕਾਫੀ ਬੱਚੇ ਮੁੰਡੇ ਕੁੜੀਆਂ ਪੂਰੇ ਪੰਜਾਬ ਦੇ ਵਿੱਚੋਂ ਆਪਣੇ ਕੋਲ ਆਉਂਦੇ ਨੇ ਇੱਥੇ ਟ੍ਰੇਨਿੰਗ ਲੈਣ ਦੇ ਲਈ। ਤੇ ਉਸ ਤੋਂ ਬਾਅਦ ਫਿਰ ਉਹ ਪੰਜਾਬ ਪੁਲਿਸ ਦੇ ਵਿੱਚ, ਆਰਮੀ ਦੇ ਵਿੱਚ, B S F, C R P F, Delhi police, ਇਹਨਾਂ ਸਭ ਚੀਜ਼ਾਂ ਦੇ ਵਿੱਚ, ਡਿਫੈਂਸ ਦੇ ਵਿੱਚ ਆ ਜਿਹੜੀ ਉਹ ਜੌਬ ਕਰਦੇ ਨੇ ਜੀ।
ਬਈ ਜਿਵੇਂ ਤੁਸੀਂ ਦੱਸ ਰਹੇ ਹੋ, ਆਪਾਂ ਪਹਿਲਾਂ ਹੌਸਲਾ ਬਣਾਈਏ ਦੇਖਣ ਵਾਲੇ ਦਰਸ਼ਕਾਂ ਦਾ ਕਿ ਕਿੰਨੇ ਕੁ ਜਿਹੜੇ ਤੁਹਾਡੇ ਕੋਲੋਂ ਟ੍ਰੇਨਿੰਗ ਕੀਤੇ ਗਏ ਨੌਜਵਾਨ ਮੁੰਡੇ ਕੁੜੀਆਂ ਨੇ ਨੌਕਰੀਆਂ ਦੇ ਉੱਪਰ ਜਾ ਚੁੱਕੇ ਨੇ, ਕਿਉਂਕਿ ਹੌਸਲਾ ਬਣੇ, ਹਾਜ਼ਮਾ ਬਣੇ, ਉਸ ਤੋਂ ਬਾਅਦ ਗੱਲ ਸੁਣਨੀ ਵੀ ਚੰਗੀ ਲੱਗਦੀ ਹੈ ਤਾਂ ਗੱਲ ਕਰਨੀ ਵੀ ਚੰਗੀ ਲੱਗਦੀ ਹੈ।
ਹਾਂਜੀ ਹਾਂਜੀ, ਬਿਲਕੁਲ ਸਰ, ਬਹੁਤ ਵਧੀਆ ਇਹ ਤੁਹਾਡਾ ਕੁਐਸਚਨ ਆ ਨਾ।
ਕਿੰਨੇ ਕੁ ਜਣੇ ਚਲੇ ਗਏ? ਹੂੰ ਹੂੰ
ਫਸਟ ਆਫ ਆਲ ਕਹਿੰਦਾ ਰਿਜ਼ਲਟ ਮੈਟਰ ਕਰਦਾ ਹੈ, ਕਿਤੇ ਵੀ ਜਾਣਾ ਤੁਸੀਂ ਕਿਸੇ ਚੀਜ਼ ਨੂੰ ਲੈ ਕੇ ਨਾ, ਰਿਜ਼ਲਟ ਮੈਟਰ ਕਰਦਾ ਹੈ ਕਿਤੇ ਵੀ।
ਹਾਂ
ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੇਰੇ ਹੁਣੇ ਹੀ ਸੌ ਬੱਚਿਆਂ ਦੀ ਤਾਂ ਜੁਆਇਨਿੰਗ ਆ ਹਲੇ ਹੋਣੀ ਆ ਹਲੇ, ਜਸਟ ਕਾਂਸਟੇਬਲ ਵਾਲੇ ਬੱਚਿਆਂ ਦੀ।
ਹੂੰ ਜੀ
ਇਸ ਤੋਂ ਇਹ ਚਾਰ ਪੰਜ ਸਾਲ ਤੋਂ ਅਕੈਡਮੀ ਮੈਂ ਰਨ ਕਰ ਰਿਹਾ ਤੇ ਰਿਜ਼ਲਟ ਇੰਨਾ ਕੁ ਜ਼ਿਆਦਾ ਬਿਹਤਰੀਨ ਆਇਆ ਹਨਾ, ਸਰਕਾਰ ਲਗਾਤਾਰ ਭਰਤੀਆਂ ਕੱਢਦੀ ਜਾ ਰਹੀ ਹੈ, ਤਾਂ ਬਹੁਤ ਵੱਡਾ ਉਹਦਾ ਬੈਨੀਫਿਟ ਹੋਇਆ ਉਹਨਾਂ ਦਾ।
ਹੂੰ ਹੂੰ
ਤਾਂ ਉਸ ਤੋਂ ਬਾਅਦ ਜਿੰਨੇ ਵੀ ਬੱਚੇ ਮੇਰੇ ਕੋਲ ਆਉਂਦੇ ਨੇ ਮੋਸਟਲੀ, ਤਾਂ ਪਿਛਲੀ ਵਾਰ ਦੇ ਲਾ ਲਓ ਦੋ ਹਜ਼ਾਰ ਇੱਕੀ ਦੇ ਵਿੱਚ ਬੈਚ ਸੀਗਾ ਮੇਰੇ ਕੋਲ ਚਾਲੀ ਬੱਚੇ ਦਾ ਉਸ ਟਾਈਮ ਤੇ ਸੀਗਾ ਇੱਕ ਬੈਚ, ਤਾਂ ਉਹਦੇ ਵਿੱਚੋਂ ਉਨਤਾਲੀ ਬੱਚੇ ਲੱਗੇ ਨੇ ਤੇ ਇੱਕ ਬੱਚਾ ਹੀ ਜਸਟ ਰਿਹਾ ਹੈ ਤੇ ਉਹ ਵੀ ਹੁਣ ਜਸਟ ਤਿਆਰੀ ਕਰ ਰਿਹਾ ਫਰਦਰ ਅੱਗੇ।
ਹੂੰ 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 ਹਾਂ ਹੂੰ ਹੂੰ
ਤੇ ਹੁਣ ਜਿਵੇਂ ਗੱਲ ਕਰੀਏ ਦੋ ਹਜ਼ਾਰ ਤੇਈ ਦੀ ਜਾਂ ਚੌਵੀ ਦੀ, ਇਹ ਸਭ ਚੀਜ਼ਾਂ ਲੈ ਕੇ ਸਬ ਇੰਸਪੈਕਟਰ ਦਾ ਬੈਚ ਸੀਗਾ, ਉਹਦੇ ਵਿੱਚੋਂ ਆਪਣੇ ਪੱਚੀ ਸਬ ਇੰਸਪੈਕਟਰ ਜਿਹੜੇ ਸਿਲੈਕਟ ਹੋ ਕੇ ਹੁਣ ਆਪਣੀ ਜੌਬ ਤੇ ਉਹਨਾਂ ਦਾ ਹੁਣ ਚੜ੍ਹਨਾ, ਉਹਨਾਂ ਡਿਊਟੀ ਤੇ ਚੜ੍ਹਨਾ।
ਹੂੰ ਹੂੰ
ਤੇ ਇਸੇ ਤਰ੍ਹਾਂ ਜੋ ਤੇਈ ਦੋ ਹਜ਼ਾਰ ਤੇਈ ਵਾਲੇ ਬੱਚੇ ਨੇ, ਉਹ ਸੌ ਪਲੱਸ ਬੱਚਾ ਹਨੇ ਉਹਦਾ ਪੈਂਡਿੰਗ ਪਿਆ। ਇਸ ਤੋਂ ਬਾਅਦ ਹੋਰ ਡਿਫੈਂਸ ਦੇ ਵਿੱਚ ਬਹੁਤ ਸਾਰੇ ਬੱਚੇ ਨੇ ਜਿਹੜੇ ਆਪਣੇ ਇੱਥੇ ਜਾ ਚੁੱਕੇ ਨੇ ਤੇ ਇੱਥੋਂ ਆਪਣਾ ਤਿਆਰੀ ਕਰਕੇ ਆਪਣੀ ਜਿਹੜੀ ਹੁਣ ਜੌਬ ਨਿਭਾ ਰਹੇ ਨੇ।
ਹੂੰ ਹੂੰ ਹੂੰ
ਫਿਰ ਦਿੱਲੀ ਪੁਲਿਸ ਹੋ ਗਿਆ, ਸੀ ਆਰ ਪੀ ਐਫ ਹੋ ਗਿਆ, ਤੇ ਫਿਰ ਆਪਣਾ ਕੀ ਕਹਿੰਦੇ ਨੇ ਜੇਲ੍ਹ ਵਾਰਡਨ ਹੋ ਗਿਆ, ਇਹਦੇ ਵਿੱਚ ਆਪਣੇ ਬਹੁਤ ਸਾਰੇ ਬੱਚੇ ਨੇ।
ਹੂੰ ਹੂੰ ਹੂੰ
ਮੰਨ ਕੇ ਚੱਲੋ ਕਿ ਇੰਨਾ ਕੁ ਪ੍ਰਮਾਤਮਾ ਦੀ ਕਿਰਪਾ ਹੈ, ਠੀਕ ਹੈ, ਇੰਨਾ ਕੁ ਹੁਨਰ ਬਖਸ਼ਿਆ ਹੈ ਕਿ ਪੂਰੇ ਪੰਜਾਬ ਦੇ ਵਿੱਚ ਜੇ ਤੁਸੀਂ ਗੱਲ ਕਰੋ, ਹਰ ਇੱਕ ਜ਼ਿਲ੍ਹੇ ਦੇ ਵਿੱਚ ਆਪਣਾ ਇੱਕ ਪੁਲਿਸ ਥਾਣੇ ਦੇ ਵਿੱਚ ਇੱਕ ਬੱਚਾ ਤੁਹਾਨੂੰ ਜ਼ਰੂਰ ਮਿਲੇਗਾ ਹੀ ਮਿਲੇਗਾ।
ਜੀ ਹਾਂ ਨਹੀਂ, ਅੱਧਾ ਅੱਧਾ ਤੁਸੀਂ ਦੱਸ ਰਹੇ ਹੋ ਕਿ ਪੰਜਾਬ ਦੇ ਵਿੱਚੋਂ ਇਹ ਸਾਰੀ ਚੀਜ਼ ਚੱਲ ਰਹੀ ਹੈ, ਜਿਵੇਂ ਚੰਗੀ ਗੱਲ ਹੈ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ, ਪਰ ਐਡਾ ਵੱਡਾ ਸਟਰਕਚਰ ਸਾਂਭਣ ਦੇ ਪਿੱਛੇ, ਐਡੇ ਵੱਡੇ ਸਟਰਕਚਰ ਨੂੰ ਚਲਾਉਣ ਦੇ ਪਿੱਛੇ ਸਾਥ, ਕਿਸੇ ਦਾ ਹੌਸਲਾ, ਪੈਸੇ ਪੱਖੋਂ ਜਾਂ ਫਿਰ ਕਹਿ ਲਈਏ ਜ਼ਮੀਨ ਦੇ ਉੱਪਰ ਬਹੁਤ ਸਾਰੀਆਂ ਕਾਰਵਾਈਆਂ ਕਰਨੀਆਂ ਪੈਂਦੀਆਂ ਨੇ, ਇਹ ਕਿਵੇਂ ਚੱਲਦਾ, ਇਹਦੇ ਬਾਰੇ ਵੀ ਜ਼ਰੂਰ ਦੱਸੋ ਸਾਨੂੰ।
ਜੀ ਹਾਂਜੀ ਹਾਂਜੀ। ਦੇਖੋ ਜੀ, ਜਦੋਂ ਗੱਲ ਆ ਜਾਂਦੀ ਹੈ ਨਾ, ਇਹ ਗੱਲਾਂ ਸੁਣਨੀਆਂ ਕਰਨੀਆਂ ਬਹੁਤ ਵਧੀਆ ਲੱਗ ਜਾਂਦੀਆਂ ਨੇ, ਕਿਸੇ ਨੂੰ ਤੁਸੀਂ ਹੱਲਾਸ਼ੇਰੀ ਦੋ ਕੇ ਤੋਰ ਦੋਗੇ ਵੀ ਹਾਂ ਚਲੋ ਬਹੁਤ ਵਧੀਆ ਕਰ ਰਹੇ ਹਾਂ ਹਨਾ, ਪਰ ਜਦੋਂ ਗੱਲ ਆ ਜਾਂਦੀ ਵੀ ਹਾਂ ਤੂੰ ਸਪੋਰਟ ਕੀ ਕਰ ਰਿਹਾ, ਸਪੋਰਟ ਦੇ ਨਾਮ ਨੂੰ ਕੁਛ ਨਹੀਂ।
ਹੂੰ ਬਚੱਕ ਦੇ ਹਾਂ ਹਾਂ ਹੂੰ
ਤੇ ਤੁਹਾਨੂੰ ਦੱਸਦਾ ਮੈਂ ਚਾਰ ਪੰਜ ਸਾਲ ਤੋਂ ਇਕੱਲਾ ਹੀ ਮੱਥਾ ਮਾਰ ਰਿਹਾ ਹਨਾ, ਹਰ ਇੱਕ ਚੀਜ਼ ਸਭ ਤੋਂ ਲੈ ਕੇ ਮਤਲਬ ਐਡਮਿਸ਼ਨ ਤੋਂ ਲੈ ਕੇ ਪੂਰਾ ਸਾਰਾ ਕੰਮ ਜਿੰਨਾ ਵੀ ਹੈ ਸਾਰਾ ਮੈਂ ਹੀ ਸੰਭਾਲ ਰਿਹਾ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਫਿਰ ਤੁਹਾਨੂੰ ਬਾਈ ਚੰਨਾ ਆਲਮਗੀਰ ਜੀ ਜਿਵੇਂ ਤੁਹਾਨੂੰ ਦੱਸਿਆ ਸਾਰਾ, ਤੇ ਫਿਰ ਇਹ ਇਹਨਾਂ ਨਾਲ ਟੱਚ ਅਪ ਹੋਇਆ ਸਾਰਾ, ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਉਸ ਪ੍ਰੋਬਲਮ ਸਮਝਿਆ।
ਹੂੰ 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 ਹਾਂ ਹੂੰ
ਇਹ ਖੁਦ ਅਮਰੀਕਾ ਰਿਟਰਨ ਨੇ, ਪੱਚੀ ਸਾਲ ਅਮਰੀਕਾ ਦੇ ਵਿੱਚ ਲਾ ਕੇ ਸੌ ਪਲੱਸ ਮਿਲੀਅਨ ਦੇ ਇਹ ਮਾਲਕ ਨੇ, ਤੇ ਉਸ ਤੋਂ ਬਾਅਦ ਇਹਨਾਂ ਦੇ ਇਹ ਹੁਣ ਅਮਰੀਕਾ ਛੱਡ ਕੇ ਇੱਥੇ ਰਿਟਰਨ ਆ ਸਾਰਾ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਸਪੋਰਟ ਕੀਤੀ ਕਿ ਆਪਾਂ ਸਾਰਾ, ਕਿਉਂਕਿ ਜਦੋਂ ਮੈਂ ਪ੍ਰਾਈਵੇਟ ਗਰਾਊਂਡ 'ਚ ਕਰਦਾ ਸੀ ਨਾ, ਤਾਂ ਹਰ ਰੋਜ਼ ਕਿਸੇ ਨਾ ਕਿਸੇ ਦੀ ਪ੍ਰੋਬਲਮ, ਲੜਾਈਆਂ ਝਗੜੇ ਬਣੇ ਰਹਿੰਦੇ ਨੇ।
ਹਾਂ ਬਿਲਕੁਲ
ਆਪਣੇ ਸਿਰਫ ਇਹ ਕਹਿਣ ਨੂੰ ਆ ਨੇ ਵੀ ਅਸੀਂ ਬਹੁਤ ਵਧੀਆ ਗਰਾਊਂਡ ਬਣਾਤੇ, ਇਹ ਕਰਤਾ ਉਹ ਕਰਤਾ, ਪਰ ਜਦੋਂ ਪ੍ਰਾਈਵੇਟ ਗਰਾਊਂਡ ਦੀ ਗੱਲ ਆ ਜਾਂਦੀ ਨਾ, ਤਾਂ ਉੱਥੇ ਫਿਰ ਉਹ ਨਹੀਂ ਕਰਦੇ।
ਹੂੰ ਹੂੰ
ਤੇ ਜਿੱਥੇ ਸੀਗਾ ਪਹਿਲਾਂ ਪ੍ਰੋਬਲਮ ਇਸ ਤਰ੍ਹਾਂ ਦੀਆਂ ਆਈਆਂ ਕਿ ਹਾਂ ਤੁਸੀਂ ਇੱਦਾਂ ਹਨਾ ਬੱਚਿਆਂ ਨੂੰ ਉਹ ਕਰਦੇ ਹੋ, ਜਦੋਂ ਤੁਹਾਨੂੰ ਪਤਾ ਦੋ ਚਾਰ ਬੱਚੇ ਹੋਣ ਫਿਰ ਕੋਈ ਕੁਛ ਨਹੀਂ ਕਹਿੰਦਾ। ਜਦੋਂ ਤੁਹਾਡੇ ਕੋਲ ਬੱਚੇ ਵਧਣ ਲੱਗ ਜਾਣ, ਸਾਰਾ ਤੁਹਾਡਾ ਉੱਥੇ ਇੱਕ ਨਾਮ ਹੋਣ ਲੱਗ ਜਾਵੇ, ਤਾਂ ਫਿਰ ਉੱਥੇ ਨਾ ਥੋੜ੍ਹੇ ਜਿਹੜੇ ਅਪ ਲੈਵਲ ਦੇ ਬੰਦੇ ਨੇ ਫਿਰ ਉਹ ਥੋੜ੍ਹਾ ਦਿੱਕਤ ਕਰਨ ਲੱਗ ਜਾਂਦੇ ਨੇ।
ਹਾਂ ਹੂੰ ਹੂੰ ਹੂੰ
ਤਾਂ ਇਸੇ ਤਰ੍ਹਾਂ ਮੇਰੀ ਲਾਈਫ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਬਟ ਹੁਣ ਉਹ ਸਭ ਚੀਜ਼ਾਂ ਲੈ ਕੇ ਬਹੁਤ ਜ਼ਿਆਦਾ ਰਿਲੈਕਸੇਸ਼ਨ ਆ, ਬਹੁਤ ਜ਼ਿਆਦਾ।
ਬਾਈ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪੱਚੀ ਸਾਲ ਹੋ ਗਏ ਨੇ, ਬਾਈ ਮੈਂ ਅ, ਸਵਾਲ ਲੈਣਾ ਚਾਹੂੰਗਾ ਬਾਈ ਹਣਾ ਤੋਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ ਹਾਂ, ਬਿਲਕੁਲ ਠੀਕ।
ਤੁਹਾਡਾ ਨਾ ਅ, ਕਬੱਡੀ ਕੱਪਾਂ ਦੇ ਵਿੱਚ ਅਸੀਂ ਬਹੁਤ ਨਾਮ ਸੁਣਿਆ, ਅਮਰੀਕਾ ਦੇ ਵਿੱਚ ਬਹੁਤ ਸਾਰੇ ਟੂਰਨਾਮੈਂਟ ਤੁਸੀਂ ਪ੍ਰਮੋਟ ਕੀਤੇ ਨੇ, ਪ੍ਰਮੋਟਰ ਦੇ ਤੌਰ ਦੇ ਉੱਪਰ ਵਿਚਰਦੇ ਹੋ। ਕਬੱਡੀ ਦੇ ਨਾਲ ਮੋਹ ਸੀ, ਕਬੱਡੀ ਦੇ ਨਾਲ ਤੁਹਾਡਾ ਤਾਲੁਕਾਤ ਸੀ, ਹਮੇਸ਼ਾ ਵਿਚਰਦੇ ਆਏ ਹੋ। ਬਹੁਤ ਵੱਡੇ ਵੱਡੇ ਪਲੇਅਰ ਜਿਹੜੇ ਨੇ ਤੁਹਾਡੇ ਨਾਲ ਗੱਪ- ਤੁਹਾਡੀਆਂ ਜੱਫੀਆਂ ਦੇ ਵਿੱਚ ਵੀ ਅਸੀਂ ਵੇਖੇ ਨੇ। ਇਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਪੰਜਾਬ ਦੇ ਲਈ ਪੱਚੀ ਸਾਲਾਂ ਬਾਅਦ ਮੁੜਨ ਦਾ ਤਵੱਜੋ ਕਿਵੇਂ ਬਣੀ, ਕੀ ਇਸ ਦੇ ਪਿੱਛੇ ਕਾਰਨ ਰਿਹਾ, ਕੀ ਮਨ ਦੇ ਵਿੱਚ ਵਲਵਲਾ ਸੀ?
ਜਦੋਂ ਅਮਰੀਕਾ ਦੇ ਵਿੱਚ ਰਹਿੰਦੇ ਸੀ, ਫਿਰ ਵੀ ਪੰਜਾਬ ਨੂੰ ਹਰ ਸਾਲ ਮੈਂ ਪਹਿਲਾਂ ਪੰਜਾਬ ਆਉਂਦਾ ਰਿਹਾ।
ਹੂੰ ਹੂੰ
ਮੇਰੇ ਅੰਦਰ ਇੱਕ ਤਾਂਘ ਰਹਿੰਦੀ ਸੀ, ਕਿਉਂਕਿ ਮੈਂ ਸਪੋਰਟਸ ਨਾਲ ਜੁੜਿਆ ਰਿਹਾ।
ਜੀ
ਪਹਿਲਾਂ ਤਾਂ ਖੇਡਦੇ ਰਹੇ, ਫਿਰ ਖਿਡਾਉਂਦੇ ਰਹੇ, ਇੱਥੇ ਟੂਰਨਾਮੈਂਟ ਹੁੰਦੇ ਰਹੇ, ਹਰਜੀਤ ਮੇਰਾ ਯਾਰ ਸੀ।
ਹੂੰ ਹੂੰ
ਫਿਰ ਮੇਰੇ ਮਨ ਦੇ ਵਿੱਚ ਜਦੋਂ ਤੰਗੀ ਸੀ ਉਦੋਂ ਅਮਰੀਕਾ ਗਏ, ਜਦੋਂ ਤੰਗੀ ਚੱਕੀ ਗਈ ਫਿਰ ਪਿੰਡ ਯਾਦ ਆਇਆ।
ਹੂੰ ਹਾਂ ਹੂੰ ਹਾਂ
ਹੁਣ ਉਹ ਚੀਜ਼ਾਂ ਮਨ ਦੇ ਵਿੱਚ ਨੇ। ਜਿਹੜੇ ਮਹੀਨਿਆਂ ਦੋ ਮਹੀਨੇ ਆਉਂਦੇ ਸੀ ਇੱਥੇ ਪਹਿਲਾਂ, ਉਹਦੇ ਨਾਲ ਭੁੱਖ ਨਹੀਂ ਸੀ ਪੂਰੀ ਹੁੰਦੀ।
ਹੂੰ
ਫਿਰ ਮੈਂ ਹੌਲੀ ਹੌਲੀ ਮਨ ਬਣਾਉਣਾ ਸ਼ੁਰੂ ਕੀਤਾ ਵੀ ਕਿਉਂ ਨਾ ਇਹ ਸਿਸਟਮ ਆ ਜਿਹੜਾ, ਕਿਉਂ ਨਾ ਪੰਜਾਬ ਜਾ ਕੇ ਇਹਨੂੰ ਅਡਾਪਟ ਕੀਤਾ ਜਾਵੇ।
ਹੂੰ ਹੂੰ
ਪਹਿਲਾਂ ਮੈਂ ਸੋਚਦਾ ਸੀਗਾ ਵੀ ਮੈਂ ਇੱਕ ਅਡਲਟ ਹੋਮ ਬਣਾਵਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਮੇਰਾ ਆਲਾ ਦੁਆਲਾ ਵੀ ਆ, ਮੇਰੇ ਮਿੱਤਰ ਨੇ, ਉਹਨਾਂ ਦੇ ਬੱਚੇ ਬਾਹਰ ਨੇ, ਆਪ ਇਕੱਲੇ ਹੀ ਇੱਥੇ ਨੇ, ਹਸਬੈਂਡ ਵਾਈਫ ਇੱਥੇ ਨੇ, ਬੱਚੇ ਬਾਹਰ ਨੇ, ਕੋਈ ਵਕੀਲ ਆ, ਕੋਈ ਪੁਲਿਸ ਅਫਸਰ ਆ।
ਹਾਂ ਹੂੰ ਜੀ ਹੂੰ ਹੂੰ
ਮੈਂ ਉਹਨਾਂ ਦੀਆਂ ਪੀੜਾਂ ਨੂੰ ਮਹਿਸੂਸ ਕਰਨ ਲੱਗ ਗਿਆ। ਫਿਰ ਮੈਂ ਸੋਚਿਆ ਵੀ ਇਸ ਜਗ੍ਹਾ ਤੇ ਜਿੱਥੇ ਆਪਾਂ ਖੜ੍ਹੇ ਹਾਂ, ਇਹ ਜ਼ਮੀਨ ਖਰੀਦੀ।
ਜੀ ਹੂੰ
ਜ਼ਮੀਨ ਖਰੀਦਣ ਤੋਂ ਬਾਅਦ ਸੋਚਿਆ ਵੀ ਜਿੰਨਾ ਕੁ ਆਲਾ ਦੁਆਲਾ ਆ, ਉਹਨਾਂ ਨੂੰ ਇਹ ਨਹੀਂ ਹੈ ਵੀ ਮੈਂ ਉਹਨਾਂ ਨੂੰ ਜਿਹੜਾ ਬੁਢਾਪੇ ਲਈ, ਪਰ ਉਹਨਾਂ ਦੀ ਜਿਹੜੀ ਟੌਪ ਦੀ ਲਾਈਫ ਜਿਉਣ ਲਈ, ਵਿੱਚ ਹੀ ਇਹਦੇ ਬਾਰ, ਵਿੱਚ ਹੀ ਇਹਦੇ ਜਿਮ, ਵਿੱਚ ਹੀ ਇਹਦੇ ਪੂਲ, ਵਿੱਚ ਇਹਦੇ ਘੁੰਮਣ ਫਿਰਨ ਨੂੰ ਬੱਸ ਹੋਊਗੀ।
ਹੂੰ ਹੂੰ ਹੂੰ
ਮਤਲਬ ਇਹ ਮੇਰਾ ਮਨ ਦੇ ਵਿੱਚ ਆਈਡੀਆ ਸੀਗਾ।
ਡ੍ਰੀਮ ਸੀਗਾ। ਹਾਂ
ਉਸ ਤੋਂ ਬਾਅਦ ਮੈਨੂੰ ਇਹ ਪ੍ਰੀਤ ਮਿਲਿਆ। ਮੈਂ ਇਹਦੇ ਪਿੰਡ, ਮੈਨੂੰ ਦੋ ਬੱਚੇ ਆਏ, ਕਹਿੰਦੇ ਸਾਨੂੰ ਜੀ ਖੰਨੇ, ਇਹਨਾਂ ਦੀ ਖੰਨੇ ਅਕੈਡਮੀ ਸੀ ਪਹਿਲਾਂ, ਵੀ ਸਾਨੂੰ ਛੱਡ ਕੇ ਆਏ ਉੱਥੇ।
ਹੂੰ ਹੂੰ ਹਾਂ ਹੂੰ
ਜਦੋਂ ਮੈਂ ਉੱਥੇ ਗਿਆ ਤਾਂ ਉੱਥੇ ਇਹਨਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਕਿਉਂਕਿ ਆਪਣਾ ਸਿਸਟਮ ਨਹੀਂ ਸੀ।
ਜੀ
ਸਰਕਾਰੀ ਸਕੂਲ ਸੀ, ਸਰਕਾਰੀ ਗਰਾਊਂਡਾਂ ਸੀ, ਮਤਲਬ ਉੱਥੇ ਫਿਰ ਗੱਲਾਂ ਕਰਨੀਆਂ ਬਹੁਤ ਸੌਖੀਆਂ।
ਹੂੰ ਬਿਲਕੁਲ।
ਮੈਂ ਆਪਾਂ ਨੂੰ ਆਹ ਕਰਨਾ ਚਾਹੀਦਾ, ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਲੈ ਕੇ ਜਾਣਾ ਚਾਹੀਦਾ, ਮਤਲਬ ਅਸਲ ਦੇ ਵਿੱਚ ਉਹਨਾਂ ਨੂੰ ਹਕੀਕੀ ਲੈ ਕੇ ਆਉਣਾ, ਹਕੀਕਤ ਦੇ ਵਿੱਚ ਲੈ ਕੇ ਆਉਣਾ।
ਹੂੰ ਹਾਂ
ਪਰ ਇਹ ਹਕੀਕਤ ਦੇ ਵਿੱਚ ਲੈ ਕੇ ਆਉਂਦੇ ਸੀ, ਪਰ ਉਹ ਲੋਕ ਜਿਹੜੇ ਕਹਿੰਦੇ ਅਸੀਂ ਮਦਦ ਕਰਾਂਗੇ, ਉਹ ਬਾਅਦ ਦੇ ਵਿੱਚ ਅੜਚਣਾ ਪਾਉਂਦੇ ਸੀ।
ਹਾਂ ਜੀ
ਇਹਨਾਂ ਦੀ ਕੈਲਕੂਲੇਸ਼ਨ ਕਰਦੇ ਸੀ ਵੀ ਇਹਨੂੰ ਐਨਕਾਵਾਂ ਗੌਰਮੈਂਟ ਤੋਂ ਬੈਨੀਫਿਟ ਲੈਂਦੇ ਨੇ, ਸਕੂਲਾਂ ਤੋਂ, ਸੜਕਾਂ ਤੋਂ।
ਹੂੰ ਹੂੰ
ਫਿਰ ਇਹਨਾਂ ਨਾਲ ਗੱਲਬਾਤ ਹੋਈ, ਇਹਨਾਂ ਨੇ ਮੈਂ ਇੱਕ ਬੁੱਕ ਲਿਖੀ।
ਹੂੰ
ਮੈਨੂੰ ਸਮੱਸਿਆ ਆਈ ਅਮਰੀਕਾ ਦੇ ਵਿੱਚ, ਮੈਂ ਜੇਲ੍ਹ ਗਿਆ, ਜੇਲ੍ਹ ਦੇ ਵਿੱਚੋਂ ਮੈਂ ਇੱਕ ਬੁੱਕ ਲੈ ਕੇ ਆਇਆ ਜਿਹੜੀ ਆਪਦੇ ਹੱਥੀਂ ਲਿਖ ਕੇ, ਉਹ ਵੀ ਇੱਕ ਜ਼ਿੰਦਗੀ ਦਾ ਤਜਰਬਾ।
ਜੀ ਹੂੰ ਜੀ ਹੂੰ
ਉਹ ਬੁੱਕ ਇਹਨਾਂ ਨੇ ਪੜ੍ਹੀ ਤਾਂ ਇਹਨਾਂ ਨੂੰ ਲੱਗਿਆ ਵੀ ਜੇ ਅਸੀਂ ਇਕੱਠੇ ਹੋ ਜਾਈਏ ਤਾਂ ਸਾਡਾ ਸਿਸਟਮ ਚੱਲ ਸਕਦਾ।
ਵਧੀਆ ਹੋ ਸਕਦਾ। ਹੂੰ ਹੂੰ ਹੂੰ
ਮੇਰੇ ਕੋਲੇ ਗਰਾਊਂਡ ਆ, ਇਹਨਾਂ ਕੋਲੇ ਸਿਟੀ ਆ, ਤੇ ਉਹਦਾ ਤਾਲਮੇਲ ਹੋਇਆ ਤੇ ਆ ਰਿਜ਼ਲਟ ਦੇਖ ਲਓ ਅੱਜ।
ਹਾਂ
ਤੇ ਅਮਰੀਕਾ ਦੇ ਵਿੱਚ ਮੈਂ ਬੇਸਿਕ ਨਹੀਂ ਹਾਂ, ਮੇਰਾ ਸੌ ਕਰੋੜ ਰੁਪਏ ਤੋਂ ਉੱਤੇ ਦਾ ਸਿਸਟਮ ਚੱਲਦਾ ਸੀ ਜਦੋਂ ਮੈਂ ਛੱਡ ਕੇ ਆਇਆ।
ਹਾਂ।
ਇਹ ਨਹੀਂ ਸੀ ਵੀ ਮੇਰੀ ਮਜਬੂਰੀ ਸੀ ਮੈਂ ਉੱਥੇ ਦਾ ਸਿਟੀਜ਼ਨ ਆ, ਮੈਂ ਉੱਥੇ ਵੀ ਪੂਰਾ ਖੁਸ਼ ਸੀ।
ਹੂੰ ਹੂੰ
ਪਰ ਜਿਹੜੇ ਨਜ਼ਾਰੇ ਆਹ ਨੇ, ਤੁਸੀਂ ਪੈਸਾ ਕਮਾ ਸਕਦੇ ਹੋ,
ਹੂੰ ਜੀ,
ਤੁਸੀਂ ਚਾਰ ਪੰਜ ਸੌ ਸਾਲ ਜਿਉਣ ਲਈ ਪੈਸਾ ਜੋੜ ਸਕਦੇ ਹੋ, ਪਰ ਉਹ ਚਾਰ ਪੰਜ ਸੌ ਸਾਲ ਲਿਆਉਣਾ ਕਿੱਥੋਂ ਆ?
ਹੂੰ ਹੂੰ ਹੂੰ
ਠੀਕ ਹੈ ਜੀ। ਮੈਂ ਸੋਚਿਆ ਪੈਸਾ ਤਾਂ ਮੇਰੇ ਕੋਲ ਇੰਨਾ ਆ, ਪਰ ਮੇਰੀ ਜਿਹੜੀ ਜ਼ਿੰਦਗੀ ਉਹ ਤਾਂ ਲਿਮਟਿਡ ਆ ਨਾ।
ਜੀ, ਹੂੰ
ਉਹ ਜ਼ਿੰਦਗੀ ਨੂੰ ਚੰਗਾ ਕਿਵੇਂ ਕਰਨਾ, ਉਹਦਾ ਮੈਂ ਕਿਸ ਆਪਦੀ ਜ਼ਿੰਦਗੀ ਦਾ ਜਿਹੜਾ ਕੋਈ ਨਾ ਕੋਈ ਪਾਰਟ ਉਹ ਮੈਂ ਲੋਕਾਂ ਤੱਕ ਕਿਵੇਂ ਪਹੁੰਚਾ ਸਕਦਾ, ਉਹ ਕਿਵੇਂ ਦੇ ਸਕਦਾ ਕਿਸੇ ਨਾ ਕਿਸੇ ਨੂੰ।
ਹੂੰ
ਇਸ ਕਰਕੇ ਮੈਂ ਮਨ ਨੂੰ ਪੂਰੀ
ਹੁਣ ਤਸੱਲੀ ਹੁੰਦੀ ਆ ਮਨ ਨੂੰ? ਹੁਣ ਪੂਰਾ ਸੈਟੀਸਫੈਕਸ਼ਨ ਹੈ? ਇੱਕ ਸੈਲਫ ਸੈਟੀਸਫੈਕਸ਼ਨ ਦੇ ਲਈ ਬੰਦਾ ਕੰਮ ਕਰਦਾ ਕਿ ਜਿਹੜਾ ਮੈਂ ਕੰਮ ਕੀਤਾ, ਜੋ ਪਿੱਛੇ ਹੋ ਗਿਆ ਉਹਨੂੰ ਤਾਂ ਅਸੀਂ ਬਦਲ ਨਹੀਂ ਸਕਦੇ, ਆਉਣ ਵਾਲੇ ਸਮੇਂ ਨੂੰ ਸੁਚੱਜਾ ਕਰੀਏ, ਸੁਹਿਰਦ ਕਰੀਏ।
ਜਿਹੜੀ ਇਹ ਇਕੱਲੀ ਟ੍ਰੇਨਿੰਗ ਅਕੈਡਮੀ ਨਹੀਂ ਹੈ।
ਹੂੰ ਜੀ, ਹੂੰ
ਮੈਂ ਅਸੀਂ ਬੱਚਿਆਂ 'ਚ ਵਿਚਰਦੇ ਹਾਂ, ਸਵੇਰ ਤੋਂ ਲੈ ਕੇ ਖਾਣਾ ਪਾਣੀ ਬਣਾਉਂਦੇ ਹਾਂ, ਉਹਨਾਂ ਦੀਆਂ ਪੀੜਾਂ ਸੁਣਦੇ ਹਾਂ।
ਹੂੰ
ਕੋਈ ਗਰੀਬ ਆ, ਕਿਸੇ ਨੂੰ ਪੈਸੇ ਦੇਣੇ ਵੀ ਬਹੁਤ ਮੁਸ਼ਕਲ ਨੇ।
ਬਿਲਕੁਲ।
ਕਈ ਬੱਚੇ ਸਾਡੇ ਕੋਲ ਇਹੋ ਜਿਹੇ ਹੁੰਦੇ ਨੇ ਵੀ ਜਿੰਨੇ ਮਰਜ਼ੀ ਪੈਸੇ ਲੈ ਲਓ, ਸਾਨੂੰ ਸਿਹਤ ਬਣਾ ਦਿਓ।
ਹਾਂ,
ਅਸੀਂ ਕਿਹਾ ਬੰਦਾ ਰੱਖ ਕੇ ਤਾਂ ਹੋਣੀ ਨਹੀਂ, ਕਰਨਾ ਤਾਂ ਤੈਨੂੰ ਹੀ ਪੈਣਾ।
ਤੈਨੂੰ ਹੀ ਪੈਣਾ, ਸੱਚਾਈ ਤਾਂ ਇਹੀ ਹੈ।
ਹਰੇਕ ਜਿਹੜਾ ਸਰੀਰ ਆ, ਜ਼ਿੰਦਗੀ ਦੀਆਂ ਪੰਜ ਚੀਜ਼ਾਂ ਨੇ: ਸਿਹਤ ਆ, ਪਰਿਵਾਰ ਆ, ਪੈਸਾ ਆ, ਸਮਾਜ ਆ ਤੇ ਧਰਮ ਆ।
ਹੂੰ ਹੂੰ ਜੀ, ਹੂੰ
ਠੀਕ ਹੈ, ਇਹ ਕਰਨਾ ਤੁਹਾਨੂੰ ਪੈਣਾ ਆ। ਇਹ ਹੈ ਨਹੀਂਗਾ ਵੀ ਤੁਹਾਡੀ ਤੁਸੀਂ ਡਰਾਈਵਰ ਰੱਖ ਲਓਗੇ, ਆਪਦੀ ਬੋਡੀ ਬਣਾਉਣ ਲਈ ਡਰਾਈਵਰ ਨਹੀਂ ਰੱਖਿਆ ਜਾਣਾ, ਤੁਹਾਨੂੰ ਆਪ ਹੀ ਕੁਝ ਕਰਨਾ ਪੈਣਾ।
ਨਹੀਂ ਰੱਖਿਆ ਜਾਣਾ। ਹੂੰ
ਉਹਦੇ ਲਈ ਤੁਹਾਨੂੰ ਤੁਸੀਂ ਜਰੀਆ ਦੇਣਾ।
ਹੂੰ
ਇਹ ਜਰੀਆ ਆ, ਸਾਡੇ ਕੋਲ ਬਹੁਤ ਲੋਕ ਆਉਂਦੇ ਨੇ, ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ, ਅਸੀਂ ਉਹਨਾਂ ਨੂੰ ਜਰੀਆ ਦਿੰਦੇ ਆ।
ਹੂੰ ਹੂੰ
ਜਿਹੜੇ ਜ਼ਿਆਦੇ ਅਸੀਂ ਪਰਦੇ ਦੇ ਵਿੱਚ ਗਰੀਬ ਦੀ ਹਰ ਪੱਖ ਇਹ ਇਹਨਾਂ ਦੀ ਪੱਖ ਉਹਦੀ ਮਦਦ ਕਰਦੇ ਹਾਂ ਅਸੀਂ।
ਮਦਦ ਕਰਦੇ। ਹੂੰ
ਅਸੀਂ ਇਹ ਵੀ ਨਹੀਂ ਦੱਸਦੇ ਵੀ ਇਹਦਾ ਕੋਈ ਮੈਂ ਇਹਦੀ ਮਦਦ ਸ਼ੋਅ ਆਫ ਨਹੀਂ ਕਰਦੇ ਹਾਂ ਅਸੀਂ, ਪਰ ਸਾਨੂੰ ਉਹਨਾਂ ਦੀਆਂ ਪੀੜਾਂ ਪਤਾ ਹੈ।
ਹੂੰ
ਉਹਨਾਂ ਦੇ ਮਾਂ ਪਿਓ ਸਾਡੇ ਨਾਲ ਬਹੁਤ। ਅਸੀਂ ਜਦੋਂ ਬੱਚਾ ਘਰੋਂ ਬਾਹਰ ਜਾਂਦਾ, ਜਿਹੜਾ ਪਲੱਸ ਟੂ ਆ, ਉਹ ਪਹਿਲਾ ਟਾਈਮ ਹੁੰਦਾ ਬਈ ਬੱਚਾ ਘਰੋਂ ਬਾਹਰ ਜਾਂਦਾ, ਮਾਂ ਨੂੰ ਛੱਡ ਕੇ, ਪਿਓ ਨੂੰ ਛੱਡ ਕੇ।
ਹੂੰ ਜੀ, ਹੂੰ ਹੂੰ
ਉਹਦੇ ਬਦਲ ਫਿਰ ਮਾਂ ਪਿਓ ਦਾ ਪਿਆਰ ਉਹਨੂੰ ਦੇਈਦਾ, ਫਿਰ ਉਹਨੂੰ ਉਦੋਂ ਬੁੱਕਲ 'ਚ ਲੈ ਕੇ ਉਹਨੂੰ ਪਿਆਰ ਦੇਈਦਾ, ਫਿਰ ਉਹਨੂੰ ਸਮਝਾਈਦਾ, ਫਿਰ ਉਹਨੂੰ ਚੰਗੇ ਮਾੜੇ।
ਹੂੰ
ਅਸੀਂ ਇਕੱਲਾ ਬੋਡੀ ਨਹੀਂ ਬਦਲਦੇ, ਮਨ ਵੀ ਬਦਲਦੇ ਹਾਂ।
ਹੂੰ ਬਾਈ, ਬਹੁਤ ਵੱਡੀ ਗੱਲ ਤੁਸੀਂ ਇਹ ਕਹਿ ਰਹੇ ਹੋ। ਜਿੱਥੇ ਇਹ ਸਾਰੀ ਚੀਜ਼ ਚਲਾਉਣੀ, ਜਿੱਥੇ ਇਹ ਸਾਰੀ ਚੀਜ਼ ਕਰਨੀ ਔਖੀ ਹੈ, ਇਸ ਚੀਜ਼ ਨੂੰ ਸਾਂਭਣਾ ਸੰਭਾਲਣਾ ਔਖਾ ਹੈ, ਇਹ ਸਟਰਕਚਰ ਜਿਹੜਾ ਤੁਸੀਂ ਬਣਾਇਆ, ਇਹਦੇ ਪਿੱਛੇ ਹਰ ਰੋਜ਼, ਹਰ ਦਿਨ, ਹਰ ਪਲ ਖਰਚਾ ਵੀ ਆਉਂਦਾ ਹੋਣਾ। ਉਹ ਖਰਚੇ ਨੂੰ ਮੇਨਟੇਨ ਕਿਵੇਂ ਕਰਦੇ ਹੋ? ਬੱਚਿਆਂ ਦੇ ਕੋਲੋਂ ਕਿਸੇ ਤਰੀਕੇ ਦੀ ਕੋਈ ਫੀਸ ਲਈ ਜਾਂਦੀ ਹੈ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਉਹਨੂੰ ਮੇਨਟੇਨ ਕਰਨ ਦੇ ਲਈ ਕੀ ਪ੍ਰਕਿਰਿਆਵਾਂ ਚੱਲਦੀਆਂ ਨੇ?
ਜਿਹੜਾ ਫੀਸ ਦੇਣ ਜੋਗਾ ਆ, ਅਸੀਂ ਉਹ ਤੋਂ ਫੀਸ ਲੈਂਦੇ ਹਾਂ।
ਹੂੰ ਹੂੰ
ਕਿਸੇ ਬੰਦੇ ਤੋਂ ਇਦੂ ਬਿਨਾਂ ਅਸੀਂ ਕਿਸੇ ਤੋਂ ਕੋਈ ਸਾਨੂੰ ਕੋਈ ਮਦਦ ਨਹੀਂ, ਨਾ ਅਸੀਂ ਮਦਦ ਮੰਗਦੇ ਹਾਂ ਕਿ ਸਾਨੂੰ ਕੋਈ ਸਪਾਂਸਰ ਕਰੋ ਜਾਂ ਸਾਡੀਆਂ ਲੋੜਾਂ ਨੇ, ਨਾ ਸਾਨੂੰ ਕੋਈ ਲਾਲਚ ਆ।
ਹਾਂ ਹੂੰ ਹੂੰ
ਅਸੀਂ ਤਾਂ ਆਪਦੀ ਜ਼ਿੰਦਗੀ ਦਾ ਆਨੰਦ ਮਾਣਦੇ ਹਾਂ।
ਹੂੰ
ਜੇ ਸਾਨੂੰ ਉਹਦਾ ਕਰਜ਼ ਵੀ ਤਾਰਨਾ ਪੈਂਦਾ, ਜੇ ਸਾਨੂੰ ਉਹ ਕੋਲ ਖਰਚ ਵੀ ਕਰਨਾ ਪੈਂਦਾ, ਅਸੀਂ ਕੋਲੋਂ ਕਰਦੇ ਹਾਂ, ਉਹਦਾ ਆਨੰਦ ਮਾਣਦੇ ਹਾਂ।
ਹੂੰ ਜੀ।
ਅਸੀਂ ਇਹ ਬੱਚਿਆਂ ਤੋਂ ਕੁਛ ਨਹੀਂ ਲੈਣਾ। ਅਸੀਂ ਤਾਂ ਜਦੋਂ ਇਹ ਅਫਸਰ ਬਣਨਗੇ ਨਾ, ਸਾਡੀ ਇਹ ਜਗ੍ਹਾ ਨੂੰ ਯਾਦ ਕਰਨਗੇ, ਸਾਡੇ ਇਹਦੇ ਕੋਚ ਸਾਹਿਬ ਨੂੰ ਯਾਦ ਕਰਨਗੇ।
ਹੂੰ ਹੂੰ
ਸਾਡਾ ਤਾਂ ਇਹ ਪਰਪਸ ਦਾ ਸਾਡਾ ਮਕਸਦ ਹੈ।
ਹਾਂ ਜੀ। ਕੋਚ ਸਾਹਿਬ, ਮੈਂ ਬੈਕ ਟੂ ਤੁਹਾਡੇ ਤੇ ਆਉਣਾ। ਇਹ ਇਹ ਸਾਰੀ ਚੀਜ਼ ਦੇ ਵਿੱਚ ਜਿਵੇਂ ਆਇਲਸ ਵਾਲੇ ਬੱਚੇ ਨੇ ਕੈਨੇਡਾ, ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵਿੱਚ ਜਾਂਦੇ ਨੇ, ਕਹਿੰਦੇ ਕਿ ਇੱਥੇ ਸਾਡਾ ਬਣਦਾ ਕੁਝ ਨਹੀਂ, ਅਸੀਂ ਉਧਰ ਨੂੰ ਚਲੇ ਜਾਣਾ, ਜਹਾਜ਼ ਭਰ ਭਰ ਉਧਰ ਜਾਈ ਜਾਂਦੇ ਸੀ। ਆ ਪਿੱਛੇ ਜੇ ਕੈਨੇਡਾ ਦੇ ਵਿੱਚੋਂ ਖਬਰਾਂ ਜਿਹੜੀਆਂ ਆਉਣੀਆਂ ਸ਼ੁਰੂ ਹੋਈਆਂ ਕਿ ਕੈਨੇਡਾ ਹੁਣ ਐਕਸੈਪਟ ਨਹੀਂ ਕਰਦਾ, ਉੱਥੇ ਵਰਕ ਪਰਮਿਟ ਦੇ ਉੱਪਰ ਤੁਸੀਂ ਜਾਣਾ ਹੀ ਨਹੀਂ, ਉੱਥੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆਉਣਗੀਆਂ। ਇਹਦੇ ਨਾਲ ਤੁਹਾਡੀ ਅਕੈਡਮੀ ਦੇ ਵਿੱਚ ਬੱਚਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ?
ਸਰ, ਇਹ ਗੱਲ ਤੇ ਮੈਂ ਜ਼ਰੂਰ ਆਉਣਾ ਚਾਹਨਾ, ਕਿਉਂਕਿ ਮੇਨ ਮੁੱਦਾ ਇਹੀ ਆ ਆਪਣਾ।
ਹੂੰ ਹੂੰ
ਆਪਣੇ ਵਾਲੇ ਕੀ ਆ, ਥੋੜਾ ਹੁਣ ਸੁਣਨ ਵਾਲਾ ਥੋੜਾ ਕੌੜ ਸੱਚ ਨਾ ਕੌੜਾ ਹੀ ਲੱਗਦਾ ਹੁੰਦਾ।
ਹੂੰ
ਪਰ ਦੇਖੋ, ਆਪਾਂ ਹੁਣ ਲੋਕੀ ਕਰ ਦਸਵੀਂ ਕਰ ਲੈਂਦੇ ਨੇ, ਪਲੱਸ ਟੂ ਕਰ ਲੈਂਦੇ ਨੇ, ਫਿਰ ਬੀਏ ਕਰ ਲੈਂਦੇ ਨੇ, ਫਿਰ ਐਮਬੀਏ, ਸਾਰਾ ਕੁਝ ਕਰਕੇ ਬੈਠ, ਫਿਰ ਕਹਿੰਦੇ ਨੇ ਓਹੋ ਲੈਣੀ ਤਾਂ ਨੌਕਰੀ ਸੀਗੀ, ਕਿਤੇ ਤਾਂ ਸਕਿਪ ਹੋ ਗਿਆ ਕਿਤੇ ਕੁਝ।
ਹੂੰ ਹੂੰ ਜੀ
ਹੁਣ ਮੈਂ ਦਸਵੀਂ ਪਾਸ ਕਰਨ ਤੋਂ ਬਾਅਦ ਹੀ ਸਾਢੇ ਸਤਾਰਾਂ ਸਾਲ ਜਦੋਂ ਲੱਗੇ, ਉਸ ਤੋਂ ਬਾਅਦ ਹੀ ਜੌਬ ਲੈ ਲਈ। ਚਲੋ ਮੇਰੀ ਸਟੱਡੀ ਲਾ ਲਓ ਜਾਂ ਮੈਨੂੰ ਨੌਲੇਜ ਤੁਸੀਂ ਲੈ ਕੇ ਲਾ ਲਓ, ਹਨਾ, ਉਸ ਸਾਈਡ ਨੂੰ ਲੈ ਕੇ ਮੈਂ ਹੋ ਗਿਆ।
ਹੂੰ
ਬਟ ਮੈਂ ਚਾਹੁੰਦਾ ਕਿ ਹਾਂ ਤੁਹਾਨੂੰ ਸਹੀ ਟਾਈਮ ਤੇ ਸਹੀ ਗਾਈਡੈਂਸ ਜਿਹੜੀ ਮਿਲ ਜਾਵੇ, ਹਨਾ।
ਹੂੰ
ਤੇ ਇੰਨੇ ਸਾਲ ਬਰਬਾਦ ਕਰਨ ਨਾਲੋਂ ਆਪਾਂ ਇੰਨੇ ਸਾਲ ਪੜ੍ਹਾਈ ਤਾਂ ਕਰ ਸਾਰਾ ਕੁਝ, ਬਟ ਕੰਪੀਟੀਟਿਵ ਐਗਜ਼ਾਮ ਨੂੰ ਲੈ ਕੇ ਆਪਣੇ ਪੰਜਾਬ ਦੇ ਵਿੱਚ ਹਾਲੇ ਅਵੇਅਰਨੈਸ ਹੈ ਨਹੀਂ।
ਹੂੰ ਹਾਂ
ਠੀਕ ਹੈ ਜੀ, ਇਹ ਆਪਣੇ ਯੂਪੀ ਬਿਹਾਰ ਵਾਲੀ ਸਾਈਡ ਤੇ ਆਪਾਂ ਦੇਖਦੇ ਹਾਂ ਯੂਪੀਐਸਸੀ ਰੈਂਕ ਆ ਕੇ ਸਾਰਾ ਕੁਝ ਆ ਗਿਆ, ਵਧੀਆ ਹੋ ਗਿਆ, ਬਟ ਉਹ ਬੰਦੇ ਆਪਣਾ ਸਟੱਡੀ ਤੋਂ ਬਾਅਦ, ਸਟੱਡੀ ਦੇ ਨਾਲ ਨਾਲ ਹੀ ਉਹ ਆਪਣੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਸ਼ੁਰੂ ਕਰਦੇ ਨੇ।
ਕਰਦੇ ਨੇ। ਹਾਂ
ਆਪਣੇ ਤਾਂ ਕਿਤੇ ਬੀਏ ਕਰਨ ਤੋਂ ਬਾਅਦ ਸੋਚਦੇ ਨੇ ਵੀ ਅਸੀਂ ਕਰੀਏ ਕੀ ਅੱਗੇ ਹੁਣ।
ਹੂੰ
ਠੀਕ ਹੈ ਜੀ, ਜਦ ਤੱਕ ਏਜ ਨਿਕਲ ਜਾਂਦੀ ਹੈ, ਜਦ ਤੱਕ ਨਾ ਬੱਚਾ, ਇੱਕ ਵਾਰ ਬੱਚਾ ਕਾਲਜ ਲਾਈਫ 'ਚ ਐਂਟਰ ਹੋ ਗਿਆ, ਤੁਹਾਨੂੰ ਪਤਾ ਹੀ ਹੈ ਫਿਰ।
ਹੂੰ ਬਿਲਕੁਲ।
ਠੀਕ ਹੈ ਜੀ, ਨਾ ਬੱਚਾ ਪੜ੍ਹਨ ਜੋਗਾ ਨਾ ਕੁਝ ਹੋਰ ਕਰਨ ਜੋਗਾ। ਬਹੁਤ ਹੀ ਬੱਚੇ ਰੇਅਰ ਹੁੰਦੇ ਨੇ ਜਿਹੜੇ ਕਿ ਅੱਗੇ ਉਹ ਕਰ ਪਾਉਂਦੇ ਨੇ।
ਹੂੰ
ਤੇ ਫਿਰ ਜਦੋਂ ਬੱਚੇ ਦੀ ਏਜ ਵਧੀ ਜਾਂਦੀ ਹੈ, ਤੁਹਾਨੂੰ ਪਤਾ ਕੁੜੀਆਂ ਸਪੈਸ਼ਲੀ, ਤੇ ਉਹਨਾਂ ਨਾਲ ਫਿਜ਼ੀਕਲ ਵਰਕਆਊਟ ਲੈ ਕੇ ਬਹੁਤ ਘੱਟ ਹੁੰਦੇ ਨੇ।
ਹਾਂ
ਠੀਕ ਹੈ, ਤੇ ਇਹਦੇ ਇਸ ਇਸੇ ਇਹੀ ਹਾਲ ਸਾਨੂੰ ਪੰਜਾਬ ਪੁਲਿਸ ਦੇ ਵਿੱਚ ਵੀ ਦੇਖਣ ਨੂੰ ਆਇਆ, ਜਦੋਂ ਟਰਾਇਲ ਹੁੰਦੇ ਨੇ ਸਾਰਾ, ਤੇ ਫਿਜ਼ੀਕਲ ਵਰਕਆਊਟ ਲੈ ਕੇ ਕੁੜੀਆਂ ਦਾ ਬਹੁਤ ਜ਼ਿਆਦਾ ਉਹ ਹੁੰਦਾ ਹੈ, ਔਖਾ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਨਾ ਉਸ ਤਰ੍ਹਾਂ ਦਾ ਕੋਈ ਗਰਾਊਂਡ ਮਿਲ ਪਾਉਂਦਾ ਹੈ, ਨਾ ਉਹਨਾਂ ਨੂੰ ਕੋਈ ਸੇਧ ਮਿਲ ਪਾਉਂਦੀ ਆ।
ਹੂੰ ਮਾਹੌਲ ਨਹੀਂ ਮਿਲਦਾ। ਹੂੰ
ਮੋਸਟਲੀ ਪੇਰੈਂਟਸ ਨੂੰ ਹੁੰਦਾ ਜਾਂ ਤਾਂ ਇਹਨਾਂ ਦਾ ਪਲੱਸ ਟੂ ਤੋਂ ਬਾਅਦ ਵਿਆਹ ਵੂ ਕਰਕੇ ਤੋਰੀਏ ਜਾਂ ਫਿਰ ਉਹਨਾਂ ਦਾ ਆਈਲੈਟਸ ਕਰਕੇ ਇਹਨਾਂ ਨੂੰ ਬਾਹਰ ਤੋਰੀਏ, ਸਭ ਚੀਜ਼ਾਂ।
ਹੂੰ ਹੂੰ
ਬਟ ਜਦੋਂ ਗੱਲ ਆਈ ਸਰਕਾਰੀ ਨੌਕਰੀ ਨੂੰ ਲੈ ਕੇ, ਉਦੋਂ ਬੱਚਾ ਇੱਕ ਮਹੀਨਾ ਦੋ ਮਹੀਨੇ ਲਾਉਣ ਨੂੰ ਵੀ ਤਿਆਰ ਨਹੀਂ ਹੁੰਦਾ ਹੈਗਾ।
ਹਾਂ
ਠੀਕ ਹੈ, ਬੱਚਾ ਕਹਿੰਦਾ ਵੀ ਬਸ ਸਾਨੂੰ ਇੱਕ ਮਹੀਨੇ ਦੇ ਵਿੱਚ ਜੌਬ ਮਿਲ ਜਾਊ। ਹੁਣ ਮੈਨੂੰ ਬਹੁਤ ਸਾਰੇ ਫੋਨ ਆਉਂਦੇ ਨੇ ਇਸ ਤਰ੍ਹਾਂ ਕਰਕੇ ਕਿ ਸਾਨੂੰ ਇੱਕ ਦੋ ਮਹੀਨੇ ਵਿੱਚ ਮਿਲ ਜੂਗਾ।
ਹਾਂ
ਪਰ ਤੁਸੀਂ ਖੁਦ ਦੇਖੋ, ਪੂਰੇ ਪੰਜਾਬ ਦੇ ਵਿੱਚ ਮੰਨ ਲਓ ਜੇ ਪੰਜਾਬ ਪੁਲਿਸ ਦਾ ਪੇਪਰ ਟਰਾਈ ਕਰਦੇ ਆ ਕਾਂਸਟੇਬਲ ਦਾ ਹੀ ਢਾਈ ਲੱਖ ਬੱਚਾ ਫਾਰਮ ਭਰਦਾ ਜੀ, ਢਾਈ ਲੱਖ ਦੇ ਪੋਸਟਾਂ ਸਾਰੀਆਂ ਸਤਾਰਾਂ ਸੌ ਨੇ।
ਹੂੰ ਹੂੰ
ਠੀਕ ਹੈ ਜੀ, ਤਾਂ ਫਿਰ ਉਹ ਦੋ ਢਾਈ ਲੱਖ ਇੱਕ ਮਹੀਨੇ ਦੇ ਵਿੱਚ ਬੰਦਾ ਕਹਿੰਦਾ ਮੈਂ ਦੋ ਹਜ਼ਾਰ ਦੇ ਵਿੱਚ ਕਵਰ ਅਪ ਕਰਨਾ ਹੈ, ਨਹੀਂ ਬਹੁਤ ਪੋਸੀਬਲ ਹੈਗਾ।
ਹੂੰ
ਤਾਂ ਐਟਲੀਸਟ ਜੇ ਆਪਾਂ ਪੰਦਰਾਂ ਸਾਲ, ਮੈਂ ਕਹਿੰਦਾ ਜੇ ਤੁਸੀਂ ਸਟੱਡੀ ਨੂੰ ਦਿੰਦੇ ਹੋ, ਬੇਸਿਕ ਸਟੱਡੀ ਨੂੰ ਦਿੰਦੇ ਹੋ, ਤਾਂ ਐਟਲੀਸਟ ਇੱਕ ਸਾਲ ਇੱਕ ਸਾਲ ਤੁਸੀਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਨੂੰ ਦੇ ਦਿਓ, ਗਰਾਊਂਡਾਂ ਨੂੰ ਦੇ ਦਿਓ ਸਾਰਾ, ਨਾਲ ਤਾਂ ਤੁਹਾਡੀ ਸਿਹਤ ਵਧੀਆ ਹੋਊਗੀ, ਨਾਲੇ ਤੁਹਾਨੂੰ ਜੌਬ ਆ ਜਿਹੜੀ ਗਰੰਟਡ ਮਿਲੂਗੀ।
ਹੂੰ ਹੂੰ
ਤੇ ਉਹ ਵੀ ਜਿਹੜੇ ਕਹਿੰਦੇ ਨਾ ਰਿਸ਼ਵਤ ਰਿਸ਼ਵਤ ਰਿਸ਼ਵਤ, ਐਵੇਂ ਦਾ ਕੁਝ ਨਹੀਂ ਹੈਗਾ। ਆਪ ਹੀ ਨਹੀਂ ਮਿਹਨਤ ਕਰਨੀ ਕਿ ਡੱਕਾ ਤੋੜਨਾ ਨਹੀਂ ਹੈਗਾ, ਫਿਰ ਘਰੇ ਬੈਠੇ ਕਹੀ ਜਾਣਾ ਸਰਕਾਰਾਂ ਨੂੰ ਦੋਸ਼ ਦੇਈ ਜਾਣਾ। ਠੀਕ ਆ, ਇੱਕ ਫਾਰਮ ਕੋਈ ਕਿਸੇ ਨੇ ਭਰਿਆ ਨਹੀਂ ਹੁੰਦਾ ਹੈਗਾ, ਉਹ ਹਨਾ ਜਦੋਂ ਮੰਨ ਲਓ ਕੋਈ ਸਰਕਾਰ ਬਦਲ ਗਈ ਆ, ਕੁਛ ਵੀ ਕਿਸ ਤਰ੍ਹਾਂ ਦਾ ਕੋਈ ਸੀਨ ਹੋ ਗਿਆ, ਕੋਈ ਰਿਟ ਪੈ ਗਈ ਉਹ ਤੇ, ਫਿਰ ਉਹ ਤੇ ਕਹੀ ਜਾਣਾ ਇਹ ਤਾਂ ਜੀ ਸਰਕਾਰਾਂ ਦੀ ਗਲਤੀ ਇਹ ਆ ਉਹ ਆ। ਇੰਨੀਆਂ ਪੋਸਟਾਂ ਨਿਕਲਦੀਆਂ ਨੇ ਹਰ ਸਾਲ, ਹਰ ਰੋਜ਼ ਕੋਈ ਨਾ ਕੋਈ ਪੋਸਟ ਨਿਕਲਦੀ ਹੈ ਕਿਸ ਤਰ੍ਹਾਂ ਦੀ।
ਹੂੰ
ਬਟ ਜੇ ਬੱਚੇ ਨੂੰ ਅਵੇਅਰਨੈਸ ਨਹੀਂ ਹੈਗੀ ਕਿਸ ਤਰ੍ਹਾਂ ਦੀ ਕਿ ਮੈਂ ਕਿਹੜੀ ਪੋਸਟ ਭਰਨੀ ਆ, ਮੈਂ ਇਹਦੇ ਲਈ ਐਲੀਜੀਬਲ ਕੀ ਆ, ਇਹਦੇ ਲਈ ਫਿਜ਼ੀਕਲ ਟੈਸਟ ਕੀ ਆ, ਇਹਦੀ ਮੈਂ ਤਿਆਰੀ ਕਿੱਥੋਂ ਕਰਨੀ ਆ ਬੇਸਿਕ, ਤਾਂ ਉਦੋਂ ਤੱਕ ਬੱਚੇ ਨੂੰ ਹਨਾ ਸਹੀ ਰਸਤਾ ਨਹੀਂ ਮਿਲ ਪਾਉਂਦਾ ਹੈਗਾ ਤੇ ਨਾ ਉਹ ਬੱਚਾ ਫਿਰ ਅੱਗੇ ਵਧ ਪਾਉਂਦਾ ਹੈ।
ਹੂੰ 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 ਬਾਈ ਜੀ, ਜਿਵੇਂ ਤੁਸੀਂ ਇਹ ਸਾਰੀ ਗੱਲ ਕਰ ਰਹੇ ਹੋ, ਨਿੱਜੀ ਸਵਾਲ ਹੈ, ਜੇਕਰ ਜਾਣਕਾਰੀ ਇਹਦੀ ਦੇਣੀ ਚਾਹੋ ਤਾਂ ਚੰਗੀ ਗੱਲ ਹੈ।
ਜਦੋਂ ਤੁਸੀਂ ਨੌਕਰੀ ਦੇ ਵਿੱਚੋਂ ਸਾਢੇ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਉਹ ਚੀਜ਼ ਨੂੰ ਲਿਆ ਵੀ, ਉਸ ਚੀਜ਼ ਨੂੰ ਗ੍ਰਹਿਣ ਵੀ ਕਰ ਲਿਆ, ਉਹ ਚੀਜ਼ ਤੋਂ ਬਾਹਰ ਵੀ ਆ ਗਏ, ਪਰਿਵਾਰ ਦਾ ਕਿਵੇਂ ਦਾ ਤੁਹਾਡੇ ਨਾਲ ਸੀਗਾ?
ਹਾਂਜੀ,
ਕਿਉਂਕਿ ਪਰਿਵਾਰ ਤਾਂ ਨਹੀਂ ਚਾਹੁੰਦਾ ਕਦੇ ਕਿ ਸਾਡਾ ਮੁੰਡਾ ਨੌਕਰੀ ਤੇ ਲੱਗਾ ਤਾਂ ਵਾਪਸ ਆ ਜੇ।
ਨਹੀਂ ਨਹੀਂ, ਬਿਲਕੁਲ
ਉਹਨਾਂ ਨੂੰ ਨਾਲ ਤਾਲਮੇਲ ਕਿਵੇਂ ਬਣਾਇਆ, ਇਸ ਚੀਜ਼ ਨੂੰ ਮਨਾਇਆ ਕਿਵੇਂ?
ਜੀ। ਦੇਖੋ, ਫਸਟ ਆਫ ਆਲ ਤਾਂ ਇਹ ਸਾਰਿਆਂ ਦਾ ਇਹ ਮੇਰੀ ਚਲੋ ਪਰਸਨਲ ਲਾਈਫ ਸੀ, ਮੈਨੂੰ ਇਹ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ।
ਹੂੰ
ਮੇਰਾ ਸੀਗਾ ਕਿ ਮੈਂ ਚਲੋ ਆਰਮੀ ਜੌਬ ਕਰਾਂ, ਸਭ ਵਧੀਆ ਹੋ ਗਿਆ।
ਹਾਂ ਹੂੰ ਹੂੰ
ਮੇਰੇ ਕੁਝ ਡ੍ਰੀਮ ਸੀਗੇ ਉਸ ਚੀਜ਼ ਨੂੰ ਲੈ ਕੇ, ਹਨਾ, ਤਾਂ ਉਹ ਹੋਏ ਪੂਰੇ। ਉਸ ਤੋਂ ਬਾਅਦ ਇੰਡੀਅਨ ਆਰਮੀ ਟ੍ਰੇਨਿੰਗ ਕਰਨਾ ਮੈਂ ਤਾਂ ਕਹਿੰਦਾ ਹਰ ਇੱਕ ਨੂੰ ਕੰਪਲਸਰੀ ਆ।
ਹੂੰ
ਤੁਹਾਡੇ ਅੰਦਰ ਨਾ ਗਟਸ ਪੈਦਾ ਹੋ ਜਾਂਦੇ ਨੇ ਕੁਝ ਕਰਨ ਦੇ।
ਜੀ ਹੂੰ
ਮੈਂ ਦਸਵੀਂ ਪਾਸ ਸੀਗਾ, ਬਟ ਮੈਂ ਉੱਥੇ ਹੀ ਰਹਿ ਕੇ ਆਪਣੀ ਸਟੱਡੀ ਕੰਪਲੀਟ ਕੀਤੀ, ਹੋਰ ਸਭ ਚੀਜ਼ਾਂ ਕੀਤੀਆਂ ਆਰਮੀ 'ਚ ਰਹਿੰਦੇ ਰਹਿੰਦੇ ਸਾਰਾ, ਹਨਾ। ਤੇ ਅੰਦਰ ਆਰਮੀ ਨੇ ਇੰਨੇ ਜ਼ਿਆਦਾ ਗਟਸ ਪੈਦਾ ਕਰ ਦਿੱਤੇ ਗਏ ਕਿ ਯਾਰ ਤੂੰ ਕੁਝ ਵੀ ਕਰ ਸਕਦਾ ਹੈ, ਕੁਝ ਵੀ ਨਾ।
ਹੂੰ
ਮੇਰੇ ਨਾਲ ਦੇ ਸੀਗੇ ਜਿਹੜੇ ਹੁਣ ਵੀਡੀਓ ਵੀ ਦੇਖ ਰਹੇ ਹੋਣਗੇ, ਮੇਰੇ ਨਾਲ ਦੇ ਦੇਖ ਰਹੇ ਹੋਣਗੇ, ਕਹਿ ਰਹੇ ਹਰ ਰੋਜ਼ ਮੈਨੂੰ ਇਹੀ ਕਹਿੰਦੇ ਸੀਗੇ, ਜਦੋਂ ਮੈਂ ਛੱਡਣ ਦੀ ਕਹਿ ਰਿਹਾ ਮੈਂ ਮੈਂ ਛੱਡ ਦੇਣਾ, ਮੈਂ ਨਹੀਂ ਆਪਣਾ ਕੁਝ ਕਰਾਂਗਾ ਨਾ, ਤੇ ਕਹਿੰਦੇ ਸੀਗੇ ਤੂੰ ਬਹੁਤ ਗਲਤ ਕਰ ਰਿਹਾ, ਤੂੰ ਪਛਤਾਏਂਗਾ ਇਹ।
ਹਾਂ
ਤਾਂ ਉਹੀ ਅੱਜ ਨੇ ਜਿਹੜੇ ਮੈਨੂੰ ਫੋਨ ਕਰਕੇ ਨਾ ਅਪਾਇੰਟਮੈਂਟ ਲੈਂਦੇ ਆ, ਤੁਸੀਂ ਮਿਲ ਲਈਏ, ਹਨਾ, ਸਾਡਾ ਬੱਚਾ ਰੱਖ ਲਓਗੇ ਇੱਥੇ, ਤੁਸੀਂ ਇਹ ਕਰ ਲਓਗੇ।
ਹਾਂ ਹਾਂ
ਤਾਂ ਇਹ ਗੱਲ ਹੁੰਦੀ ਹੈ ਜਦੋਂ ਤੁਸੀਂ ਮਿਹਨਤ ਨਹੀਂ ਛੱਡਦੇ ਇੱਕੋ ਸਾਈਡ ਤੇ। ਮੈਨੂੰ ਲੱਗ ਤਾਂ ਗਏ ਚਾਰ ਪੰਜ ਸਾਲ, ਬਟ ਮੈਂ ਉਹ ਕਰ ਦਿਖਾਇਆ, ਠੀਕ ਹੈ ਜੀ।
ਹਾਂ ਹੂੰ
ਅੱਜ ਉਹ ਸਾਰਾ ਸਿਸਟਮ ਖੜਾ ਹੋ ਗਿਆ ਸਰ ਦੀ ਬਦੌਲਤ, ਸਭ ਚੀਜ਼ਾਂ ਲੈ ਕੇ।
ਹੂੰ
ਤੇ ਮੈਂ ਉਹੀ ਕਹਿਣਾ, ਜੇ ਤੁਸੀਂ ਆਪਣੇ ਸੁਪਨੇ ਦੇਖਦੇ ਹੋ, ਮੇਰਾ ਸੁਪਨਾ ਸੀਗਾ ਪਹਿਲਾਂ ਆਰਮੀ ਜਾਣ ਦਾ, ਮੈਂ ਪੂਰਾ ਕਰ ਲਿਆ। ਮੇਰਾ ਸੁਪਨਾ ਸੀਗਾ ਫਿਰ ਮੈਂ ਆਪਣੀ ਆਰਮੀ ਬਣਾਉਣ ਦਾ, ਮੈਂ ਉਹ ਵੀ ਪੂਰਾ ਕਰ ਲਿਆ। ਤੁਹਾਡੇ ਅੰਦਰ ਗਟਸ ਹੋਣੇ ਚਾਹੀਦੇ ਨੇ ਕਿਸੇ ਵੀ ਚੀਜ਼ ਨੂੰ ਲੈ ਕੇ, ਤੇ ਤੁਹਾਡਾ ਜੇ ਖੁਦ ਤੇ ਵਿਸ਼ਵਾਸ ਆ ਤਾਂ ਤੁਸੀਂ ਘਰਦਿਆਂ ਨੂੰ ਵਿਸ਼ਵਾਸ ਆਰਾਮਦਾਇਕ ਦਿਵਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ।
ਹੂੰ
ਪੇਰੈਂਟਸ ਦਾ ਗੱਲ ਹੁੰਦਾ, ਪੇਰੈਂਟਸ ਵਿਚਾਰੇ ਆਪਣੇ ਅਨਪੜ੍ਹ ਹੁੰਦੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਅੱਗੇ ਦਾ ਕੀ ਆ।
ਹੂੰ
ਸਿੱਧੀ ਗੱਲ ਦੱਸ ਕਰਦਾ, ਜੇ ਤੁਸੀਂ ਨੇ ਜੇ ਤੁਸੀਂ ਜੌਬ ਤੇ ਲੱਗੇ, ਮੰਨ ਲਓ ਮੈਂ ਚਾਲੀ ਹਜ਼ਾਰ ਕਮਾਉਂਦਾ ਸੀਗਾ, ਚਾਲੀ ਹਜ਼ਾਰ ਪੇਮੈਂਟ ਸੀ ਮੰਨ ਲਓ, ਜੇ ਮੈਂ ਲੱਖ ਕਮਾਉਣਾ ਤਾਂ ਮੈਨੂੰ ਚਾਲੀ ਹਜ਼ਾਰ ਨੂੰ ਠੋਕਰ ਮਾਰਨੀ ਹੀ ਪੈਣੀ ਹੈ ਜੀ, ਤਾਂ ਕਿਤੇ ਜਾ ਕੇ ਮੈਂ ਲੱਖ ਕਮਾਉਣ ਜੋਗਾ ਹੋਊਂਗਾ ਜੀ।
ਹੂੰ ਪੈਣੀ ਹੈ।
ਤਾਂ ਇਦਾਂ ਹੀ ਆ, ਤੁਸੀਂ ਆਪਣੇ ਸੁਪਨਿਆਂ ਤੇ ਭਰੋਸਾ ਰੱਖੋ ਸਭ ਚੀਜ਼ਾਂ ਲੈ ਕੇ, ਠੀਕ ਹੈ। ਤੇ ਬਾਕੀ
ਛੱਡਣਾ, ਤੁਸੀਂ ਗੱਲ ਕਰਦੇ ਹੋ ਨੌਕਰੀ ਛੱਡਣ ਦੀ, ਇਹਨਾਂ ਨੇ ਨੌਕਰੀ ਛੱਡੀ, ਮੈਂ ਅਮਰੀਕਾ ਛੱਡਿਆ।
ਹੂੰ ਜੀ ਹੂੰ
ਛੱਡਣ ਲਈ ਤੁਹਾਨੂੰ ਇਹ ਨਹੀਂ ਸੋਚਣਾ ਪੈਂਦਾ ਵੀ ਤੁਹਾਡਾ ਨੁਕਸਾਨ ਕੀ ਹੁੰਦਾ।
ਹੂੰ ਹਾਂ
ਛੱਡਣ ਲਈ ਤੁਹਾਨੂੰ ਇਹ ਹੁੰਦਾ ਵੀ ਤੁਹਾਡੇ ਕੋਲੇ ਮਗਰ ਬਚਦਾ ਕੀ ਆ।
ਹਾਂ ਹੂੰ
ਇਹਨਾਂ ਕੋਲੇ ਨੌਲੇਜ ਸੀਗੀ, ਇਹਨਾਂ ਕੋਲੇ ਗਿਆਨ ਸੀ, ਮੇਰੇ ਕੋਲੇ ਇਹ ਸੀ ਵੀ ਮੇਰੇ ਕੋਲੇ ਜਿੰਨਾ ਕੁ ਅਮਰੀਕਾ ਛੱਡ ਕੇ ਬਚਦਾ ਉਹਦੇ ਨਾਲ ਵੀ ਮੈਂ ਸਰਵਾਈਵ ਕਰ ਸਕਦਾ।
ਹੂੰ
ਛੱਡਣ ਲਈ ਤਿਆਗ ਤਾਂ ਕਰਨਾ ਹੀ ਪੈਣਾ, ਘਾਟਾ ਤਾਂ ਪੈਣਾ ਹੀ ਪੈਣਾ, ਪਰ ਉਸ ਤੋਂ ਬਾਅਦ ਤੁਹਾਨੂੰ ਜਿਹੜੇ ਬਾਕੀ ਦੇ ਫਾਇਦੇ ਨੇ ਉਹ ਤੁਹਾਨੂੰ ਦਿਮਾਗ 'ਚ ਲੈ ਕੇ ਤੁਹਾਨੂੰ ਤਿਆਗ ਕਰਨਾ ਪੈਂਦਾ, ਛੱਡਣਾ ਪੈਂਦਾ ਆ।
ਹੂੰ ਜੀ ਹੂੰ ਜੀ
ਠੀਕ ਹੈ ਨਾ? ਇਹਨਾਂ ਨੇ ਨੌਕਰੀ ਛੱਡੀ, ਪਰ ਅੱਜ ਕਿੰਨੀਆਂ ਨੌਕਰੀਆਂ ਦਵਾ ਰਹੇ ਨੇ।
ਹੂੰ ਹੂੰ ਇਹ ਨਹੀਂ ਸੰਭਵ ਸੀ।
ਜੇ ਨੌਕਰੀ ਨਾ ਛੱਡਦੇ, ਜੇ ਬਾਬਾ ਨਾਨਕ ਹੱਟੀ ਨਾ ਛੱਡਦਾ, ਠੀਕ ਹੈ ਨਾ?
ਹੂੰ ਇਹ ਇਹ ਜਿਹੜੀ ਬਹੁਤ ਸੋਹਣੀ ਗੱਲ ਬਾਈ ਹੋਰਾਂ ਦੇ ਵੱਲੋਂ ਕਹੀ ਗਈ ਹੈ।
ਗੱਲ ਸਹੀ ਹੈ ਜੀ।
ਬਾਈ ਜੀ, ਇੱਕ ਦੋ ਸਵਾਲਾਂ ਦੇ ਨਾਲ ਆਪਾਂ ਸਮਾਪਤੀ ਕਰਾਂਗੇ। ਜਿਵੇਂ ਇੱਥੇ ਲੜਕੀਆਂ ਦੇ ਰਹਿਣ ਦਾ, ਰੋਟੀ ਪਾਣੀ ਦਾ ਸਾਰਾ ਤੁਸੀਂ ਵੇਖਦੇ ਹੋ ਮਾਹੌਲ, ਪਰਿਵਾਰਕ ਮਾਹੌਲ ਦਿੰਦੇ ਹੋ, ਉਹ ਸਾਰੀ ਚੀਜ਼ ਦੇ ਵਿੱਚ ਘਰਦਿਆਂ ਦਾ ਰਿਐਕਸ਼ਨ ਕਿਵੇਂ ਦਾ ਹੁੰਦਾ ਜਿਹੜੇ ਮਾਪਿਆਂ ਦੇ ਵੱਲੋਂ ਬੱਚਿਆਂ ਨੂੰ ਇੱਥੇ ਛੱਡਿਆ ਜਾਂਦਾ ਹੈ, ਨੌਜਵਾਨ ਮੁੰਡਿਆਂ ਨੂੰ ਛੱਡਿਆ ਜਾਂਦਾ ਹੈ, ਕਿਉਂਕਿ ਖਤਰਾ ਦੋਵਾਂ ਦੇ ਉੱਪਰ ਬਣਿਆ ਪਿਆ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਨੌਜਵਾਨ ਪੀੜ੍ਹੀ ਜਿਹੜੀ ਹੈ ਡਾਵਾਂਡੋਲ ਹੋਈ ਪਈ ਹੈ, ਇਹਨੂੰ ਮੰਨਣਾ ਪੈਣਾ। ਉਹਨਾਂ ਦੇ ਵੱਲੋਂ ਤੁਹਾਨੂੰ ਫੀਡਬੈਕ ਕਿਵੇਂ ਦੇ ਮਿਲਦੇ ਨੇ, ਉਹਨਾਂ ਦੇ ਵੱਲੋਂ ਜਾਂ ਫਿਰ ਬੱਚਿਆਂ ਦੇ ਵੱਲੋਂ ਫੀਡਬੈਕ ਤੁਹਾਨੂੰ ਕਿਵੇਂ ਦੇ ਮਿਲਦੇ?
ਇਹ ਸਵਾਲ ਦਾ ਜਵਾਬ ਸਰ ਵੈਸੇ ਸਰ ਵਧੀਆ ਦੇਣਗੇ, ਬਟ ਮੈਂ ਤੁਹਾਨੂੰ ਬੇਸਿਕ ਦੱਸ ਦੇਣਾ ਕਿ ਦੇਖੋ ਹੁਣ ਇਸ ਚੀਜ਼ ਨੂੰ ਐਕਸੈਪਟ ਕਰਨਾ ਪੈਣਾ ਕਿ ਆਪਣੇ ਪੰਜਾਬ ਦੇ ਵਿੱਚ ਨਸ਼ਾ ਹੈ, ਠੀਕ ਹੈ ਜੀ।
ਹੂੰ ਹਾਂ ਹੂੰ
ਨੋ ਡਾਊਟ ਹੁਣ ਸਾਡੇ ਕੋਈ ਬੱਚੇ ਕੁੜੀਆਂ ਮੁੰਡੇ ਆਉਂਦੇ ਨੇ, ਲੋਕਾਂ ਕੋਲ ਤਾਂ ਇੱਕ ਇੱਕ ਜਵਾਕ ਨਹੀਂ ਸੰਭਾਲਿਆ ਜਾਂਦਾ, ਅਸੀਂ ਤਾਂ ਫਿਰ ਇੱਥੇ ਸੌ ਪਲੱਸ ਬੱਚਾ ਰੱਖੀ ਬੈਠੇ ਆ।
ਹੂੰ ਹਾਂ ਸੌ ਪਲੱਸ ਹਾਂ
ਤਾਂ ਉਹਦੇ ਲਈ ਕੀ ਸਿਸਟਮ ਕਰਦੇ, ਕੀ ਸਾਰਾ ਕੁਝ ਉਹ ਸਰ ਤੁਹਾਨੂੰ ਦੱਸਣਗੇ ਨਾ, ਕਿਵੇਂ ਆਪਾਂ ਬੱਚਿਆਂ ਦਾ ਉਹ ਕਰਦੇ ਆ ਇੱਥੇ ਜਦੋਂ।
ਹੂੰ
ਇੰਨਾ ਵਧੀਆ ਇੰਨਾ ਵਧੀਆ ਪਰਿਵਾਰਕ ਮਾਹੌਲ ਆ ਨਾ ਸਾਡੇ ਕੋਲੇ, ਸਾਡੇ ਕੋਲ ਇਹ ਨਹੀਂ ਹੈ ਵੀ ਕਿਸੇ ਚੀਜ਼ ਤੇ ਪਾਬੰਦੀ ਆ।
ਹੂੰ ਹੂੰ ਹਾਂ।
ਪਹਿਲੀ ਗੱਲ, ਕਦੇ ਕਿਸੇ ਨੂੰ ਟੱਚ ਨਹੀਂ ਕੀਤਾ, ਕਦੇ ਮਾਰੇ ਕੁੱਟਿਆ ਨਹੀਂ।
ਹੂੰ।
ਅਸੀਂ ਬਾਡੀ ਨਹੀਂ ਬਦਲਦੇ, ਅਸੀਂ ਮਨ ਬਦਲਦੇ ਆ।
ਹਾਂ।
ਆਉਂਦੇ ਸਾਰ ਦੱਸਦੇ ਆ ਵੀ ਤੇਰਾ ਫਾਇਦਾ ਕੀ ਆ, ਤੇਰਾ ਨੁਕਸਾਨ ਕੀ ਆ।
ਹੂੰ। ਹੂੰ।
ਫਿਰ ਉਹਨਾਂ ਨੂੰ ਇਹ ਨਹੀਂ ਹੈ ਵੀ ਉਹਨਾਂ ਦਾ ਮੂੰਹ ਬੰਨਣਾ ਆ ਜਾਂ ਉਹਨਾਂ ਲਈ ਕਿਚਨ ਖੁੱਲੀ ਆ, ਉਹਨਾਂ ਲਈ ਹਰ ਚੀਜ਼ ਓਪਨ ਆ।
ਹੂੰ। ਹੂੰ।
ਜੋ ਫਾਇਦਾ ਆ, ਜੋ ਨੁਕਸਾਨ ਆ ਖਾਣ ਪੀਣ ਦਾ, ਉਹ ਉਹਨਾਂ ਤੇ ਆ।
ਹਾਂ।
ਅਸੀਂ ਅਸੀਂ ਪਰਿਵਾਰਕ ਰੱਖਦੇ ਆ ਔਰ ਮਾਂ ਪਿਓ ਇੰਨੇ ਖੁਸ਼ ਨੇ ਬੱਚਿਆਂ ਦੇ, ਤੁਸੀਂ ਸੋਚ ਨਹੀਂ ਸਕਦੇ।
ਹੂੰ।
ਸਾਡੇ ਨਾਲ ਪਰਸਨਲ ਗੱਲਾਂ ਕਰਦੇ ਨੇ, ਇੱਥੋਂ ਤੱਕ ਕਿ ਇਹਨਾਂ ਦੇ ਗੱਲ ਨੌਕਰੀਆਂ ਦੀ ਨਹੀਂ ਹੈ, ਇਹਨਾਂ ਦੇ ਫਿਊਚਰ ਦੀਆਂ, ਇਹਨਾਂ ਦੇ ਰਿਸ਼ਤੇ ਦੀਆਂ ਗੱਲਾਂ ਕਰਦੇ ਨੇ।
ਹਾਂ। ਹੂੰ।
ਇੱਕ ਅਸੀਂ ਹੋਰ ਤਜਰਬਾ ਦੇਖਿਆ, ਮੁੰਡੇ ਕੁੜੀਆਂ ਦੀ ਇਕੱਠੀ ਪ੍ਰੈਕਟਿਸ ਕਰਾਉਣ ਨਾਲ ਉਹਨਾਂ ਦੇ ਵਿੱਚ ਨਾ ਜਗਿਆਸਾ ਜ਼ਿਆਦਾ ਆਉਂਦੀ ਆ ਵੀ ਅਸੀਂ ਜ਼ਿਆਦਾ ਕੰਪੀਟੀਸ਼ਨ ਲੜੀਏ।
ਜੀ। ਹੂੰ। ਹਾਂ।
ਦੂਜੀ ਗੱਲ, ਉਹਨਾਂ 'ਚ ਬੋਲ ਜਿਹੜਾ ਬੋਲੀ ਆ ਨਾ, ਉਹ ਕੰਟਰੋਲ 'ਚ ਰਹਿੰਦੀ ਆ।
ਹੂੰ। ਹਾਂ।
ਸਾਡੇ ਕੋਲੇ ਮਾਫੀਨਾਮਾ ਕੋਈ ਨਹੀਂ ਹੈ ਕਿਸੇ ਲਈ।
ਹੂੰ।
ਜੇ ਕੋਈ ਗਲਤੀ ਕਰਦਾ ਨਾ, ਉਹਦੇ ਲਈ ਮਾਫੀਨਾਮਾ ਨਹੀਂਗਾ। ਅਸੀਂ ਪਹਿਲਾਂ ਹੀ ਪਿਆਰ ਨਾਲ ਸਮਝਾਉਂਦੇ ਹਾਂ ਹਰ ਗੱਲ ਨੂੰ, ਕੁੜੀਆਂ ਨੂੰ, ਮੁੰਡਿਆਂ ਨੂੰ, ਉਹਦੇ ਫਾਇਦਿਆਂ ਦੀਆਂ। ਇਹ ਆਮ ਅਸੀਂ ਸਭ ਕੁਝ ਉਹਨਾਂ ਨੂੰ ਕਲੀਅਰ ਕਰ ਦਿੰਦੇ ਹਾਂ ਵੀ ਇਹ ਤੁਹਾਡੇ ਲਈ ਅਸੀਂ ਕਰ ਰਹੇ ਹਾਂ, ਠੀਕ ਹੈ ਨਾ।
ਹੂੰ।
ਫਿਰ ਉਹਨਾਂ ਦੇ ਮਾਂ ਪਿਓ ਨੂੰ ਪਤਾ, ਇੱਕ ਵੀ ਉਲਾਂਭਾ ਨਹੀਂ ਆਇਆ, ਇੱਕ ਵੀ ਉਲਾਂਭਾ ਨਹੀਂ ਕਿਸੇ ਦਾ ਆਇਆ ਕਦੇ ਵੀ।
ਜੀ। ਹੂੰ।
ਔਰ ਇੰਨੇ ਬੱਚੇ ਖੁਸ਼ ਨੇ। ਕਈ ਬੱਚੇ ਇੱਦਾਂ ਕਹਿੰਦੇ ਵੀ ਸਾਡਾ ਮਨ ਨਹੀਂ ਕਰਦਾ। ਅੱਗੇ ਇੱਥੇ ਸਾਡੀ ਸੰਡੇ ਨੂੰ ਛੁੱਟੀ ਹੁੰਦੀ ਆ, ਸੈਚਰਡੇ ਹਾਫ ਦਿਨ ਤੋਂ ਬਾਅਦ, ਸੰਡੇ ਦੀ ਮੰਡੇ ਹਾਫ ਦਿਨ ਹਾਫ ਡੇ ਤੋਂ ਬਾਅਦ ਆਉਣਾ, ਬੱਚੇ ਜਾਂਦੇ ਹੀ ਨਹੀਂ।
ਹੂੰ। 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 ਅੱਛਾ।
ਕਹਿੰਦੇ ਸਾਡਾ ਤਾਂ ਮਨ ਲੱਗਿਆ ਹੋਇਆ। ਔਰ ਸਾਡਾ ਹੁਣ ਉਹਨਾਂ ਨੂੰ ਕੈਲਕੂਲੇਸ਼ਨ ਹੋਣ ਲੱਗ ਗਈ ਵੀ ਜੇ ਇੱਕ ਦਿਨ ਅਸੀਂ ਘਰੇ ਜਾ ਕੇ ਤਲੀ ਚੀਜ਼ ਖਾਂਦੇ ਆ, ਸਫ਼ਰ ਕਰਦੇ ਆ, ਸਾਨੂੰ ਥਕੇਵਾਂ ਹੁੰਦਾ ਤਾਂ ਸਾਡਾ ਨੁਕਸਾਨਦੇਹ ਆ।
ਹਾਂ। ਨੁਕਸਾਨਦੇਹ ਹੋ। ਹਾਂ।
ਉਹਨਾਂ ਨੇ ਆਪਦਾ ਮਕਸਦ ਬਣਾ ਲਿਆ, ਟਾਰਗੇਟ ਬਣਾ ਲਿਆ।
ਜੀ।
ਚੰਗੇ ਇਨਸਾਨ, ਚੰਗੇ ਪਲੇਅਰ, ਚੰਗੇ ਅਫਸਰ ਬਣ ਕੇ ਜਾਣਗੇ ਇੱਥੋਂ।
ਹੂੰ। ਜੀ ਬਾਈ ਜੀ, ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਚੰਦ ਕੁ ਸ਼ਬਦਾਂ ਦੇ ਵਿੱਚ? ਤੁਹਾਡੇ ਕੋਲੋਂ ਵੀ ਤੇ ਤੁਹਾਡੇ ਕੋਲੋਂ ਵੀ ਬਾਈ ਜੀ ਮੈਂ ਸੁਨੇਹਾ ਲੈਣਾ ਚਾਹੁੰਦਾ।
ਜਿੰਨਾ ਮਿਹਨਤ ਕੀਤੀ ਉਹ ਸ਼ੇਰਾਂ ਵਰਗੇ ਨੇ ਮਰਦ, ਦਲੇਰਾਂ ਵਰਗੇ ਨੇ, ਗੁਰੂ ਦੀਆਂ ਮਿਹਰਾਂ ਵਰਗੇ ਨੇ, ਮੰਨੀਏ ਉਹਨਾਂ ਦੇ ਅਫਰੀਨੇ।
ਹੂੰ।
ਠੀਕ ਹੈ।
ਜੀ।
ਤੇ ਮੈਂ ਇੱਕ ਸ਼ੇਰ ਮੇਰੇ ਆਉਂਦੇ ਰਹਿੰਦੇ ਨੇ, ਮੱਖਣ ਭਾਜੀ ਵੀ ਬੋਲਦੇ ਰਹੇ ਨੇ, ਜਿਹਨੇ ਕੁਝ ਕਰਨਾ ਆ, ਠੀਕ ਆ, ਉਹਨੂੰ ਮਕਸਦ ਲੈ ਕੇ ਚੱਲਣਾ ਹੀ ਪੈਣਾ।
ਹੂੰ। ਹੂੰ। ਹੂੰ।
ਜੇ ਆਪਣੇ ਆਪ ਨੂੰ ਮੂਰਤ ਬਣਾਉਣਾ ਪੱਥਰੋਂ ਤੁਸੀਂ, ਤਾਂ ਥੋੜੀ ਸੈਣੀ ਨਾ ਤਾਂ
ਹੂੰ। ਘੜਨਾ ਪੈਣਾ।
ਉਦੋਂ ਤਾਂ ਘੜਿਆ ਜਾਣਾ ਹੀ ਪੈਣਾ ਆ।
ਹੂੰ।
ਠੀਕ ਹੈ ਨਾ। ਜਿਹੜਾ ਥੋੜੀ ਸੈਣੀ ਤੋਂ ਡਰ ਗਿਆ, ਮਿਹਨਤ ਤੋਂ ਡਰ ਗਿਆ, ਉਹ ਭੁਗਤੂਗਾ ਹੀ।
ਬਾਈ ਜੀ ਤੁਹਾਡਾ ਸੁਨੇਹਾ?
ਮੇਰਾ ਸੁਨੇਹਾ ਤਾਂ ਸਰ ਯੂਥ ਨੂੰ ਸਪੈਸ਼ਲੀ ਇਹੀ ਆ ਕਿ ਤੁਸੀਂ ਬਾਹਰ ਭੱਜਣ ਦੀ ਬਜਾਏ ਸਭ ਤੋਂ ਪਹਿਲਾਂ ਇੱਥੇ ਇੱਕ ਵਾਰ ਟਰਾਈ ਕਰਕੇ ਦੇਖੋ, ਠੀਕ ਆ।
ਹੂੰ। ਹੂੰ। ਹੂੰ।
ਨਹੀਂ ਗੱਲ ਬਣਦੀ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰੋ, ਮੈਂ ਤੁਹਾਨੂੰ ਗੱਲ ਬਣਾ ਕੇ ਦਿਖਾਉਣਾ ਕਿ ਗੱਲ ਕਿਵੇਂ ਬਣਦੀ ਹੈ।
ਹਾਂ।
ਪਰ ਮੈਂ ਇਹੀ ਕਹਿਣਾ ਕਿ ਜਿਗਰਾ ਲੈ ਕੇ ਆਇਓ ਥੋੜਾ ਜਿਹਾ, ਠੀਕ ਹੈ, ਬਸ, ਕਿਉਂਕਿ ਭੱਜਣ ਆਪਾਂ ਦਿੰਦੇ ਨਹੀਂ, ਠੀਕ ਹੈ।
ਹਾਂ। ਹਾਂ।
ਤੇ ਭਜਾਉਂਦੇ ਬਹੁਤ ਆ ਗਰਾਊਂਡਾਂ ਦੇ ਵਿੱਚ ਸਾਡੇ ਦੋ ਸਰ ਦੇ ਹੀ।
ਭਜਾਉਂਦੇ ਬਹੁਤ ਆ।
ਹੁਣ ਸਰ ਦੇ ਜਦੋਂ ਟ੍ਰੇਨਿੰਗ ਹੋਈ ਆ, ਤਿੰਨ ਸੌ ਪਲੱਸ ਇਹਨਾਂ ਨਾਲ ਸਬ ਇੰਸਪੈਕਟਰਾਂ ਨੇ ਟ੍ਰੇਨਿੰਗ ਕੀਤੀ ਸਾਰਾ, ਹਨਾ। ਤੇ ਜਦੋਂ ਇਹਨਾਂ ਨੇ ਕਬੱਡੀ ਖੇਡਦੇ ਸੀਗੇ ਤਾਂ ਉਦੋਂ ਪਿੰਕਾ ਜਰਗ ਤੁਸੀਂ ਅੱਜ ਕੱਲ੍ਹ ਦੇਖਦੇ ਹੋ ਸਾਰਾ, ਹਨਾ, ਤਾਂ ਉਹਨਾਂ ਦੇ ਫਾਦਰ ਸਾਹਿਬ ਨਾਲ ਹੀ ਖੇਡੇ ਆ, ਹਨਾ।
ਹੂੰ।
ਤਾਂ ਪਿੰਕਾ ਤਾਂ ਚਲੋ ਇਹਨਾਂ ਦੇ ਬਹੁਤ ਛੋਟਾ ਹੱਥਾਂ 'ਚ ਖਿਡਾਇਆ ਹੋਇਆ, ਹਨਾ।
ਹਾਂ।
ਤੇ ਸੁਲਤਾਨ ਹੋਣੀ ਹੋ ਗਏ, ਹਾਂ।
ਹੋਣੀ, ਪ੍ਰੀਤਮ ਹੋਣੀ, ਉਹਦਾ ਡੈਡੀ ਇਕੱਠੇ ਖੇਡਦੇ ਰਹੇ, ਕੋਲ ਹੋਣੀ ਸਾਰੇ।
ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਵੀਰੇ ਬਹੁਤ ਵਧੀਆ ਕੰਮ ਕਰ ਰਿਹਾ, ਨੋ ਡਾਊਟ, ਮੈਂ ਪੂਰੀ ਦਿਲੋਂ ਸਪੋਰਟ ਆ ਸਾਰਾ ਹਨਾ ਬਾਈ ਦੇ ਨਾਲ ਆਪਾਂ ਸਾਰਾ ਉਹ ਕਰਦੇ। ਬਟ ਗੱਲ ਇਹ ਹੈ ਕਿ ਜਦੋਂ ਤੁਸੀਂ ਜਿਹੜੇ ਵੀ ਗਰਾਊਂਡ 'ਚ ਜਾਂਦੇ ਹੋ, ਤੁਸੀਂ ਉੱਥੇ ਇੱਕ ਦਿਨ ਇਕੱਠ ਦੇਖ ਪਾਉਂਦੇ ਹੋ, ਦੂਸਰੇ ਦਿਨ ਵੀਰੇ ਉੱਥੇ ਗਰਾਊਂਡ 'ਚ ਕੋਈ ਵੀ ਨਹੀਂ ਆਉਂਦਾ ਹੈਗਾ, ਠੀਕ ਹੈ।
ਹੂੰ ਹੂੰ
ਇਹ ਇਹ ਰਿਐਲਿਟੀ ਆ ਵੀਰੇ, ਤੁਸੀਂ ਆਪਣੀ ਟੀਮ ਨੂੰ ਕਹਿ ਕੇ ਦੂਸਰੇ ਦਿਨ ਚੈੱਕ ਕਰਵਾ ਸਕਦੇ ਹੋ ਚਾਹੇ, ਠੀਕ ਹੈ।
ਹੂੰ
ਤਾਂ ਮੈਂ ਚਾਹੁੰਦਾ ਬਹੁਤ ਵਧੀਆ ਉਪਰਾਲਾ ਤੁਹਾਡਾ, ਬਹੁਤ ਵਧੀਆ ਤੁਸੀਂ ਇਹ ਸਾਰਾ ਗਾਈਡ ਅਪ ਕਰ ਰਹੇ ਹੋ, ਪਰ ਗੱਲ ਇਹੀ ਆ ਕਿ ਥੋੜਾ ਜਿਹਾ ਨਾ ਜਿਵੇਂ ਹੁਣ ਆਪਾਂ ਨੂੰ ਪਤਾ ਹੈ ਇੱਥੇ ਸਾਡੇ ਕੋਲ ਅਕੈਡਮੀ ਜਾ ਹੁਣ ਸਾਰਾ ਹੁਣ ਤਾਂ ਪਤਾ ਦੋ ਦੋ ਟਾਈਮ ਤੁਹਾਨੂੰ ਦੱਸਿਆ ਹੀ ਹੈ ਬੱਚਿਆਂ ਨੇ ਕਿ ਦੋ ਦੋ ਟ੍ਰੇਨ ਕਰਨੇ ਆ, ਨਹੀਂ ਉੱਠਦੇ ਅਸੀਂ ਖੜੇ ਆ ਉਹਨਾਂ ਤੇ।
ਹਾਂ ਹਾਂ
ਗੱਲ ਇੱਥੇ ਆ, ਆਪਾਂ ਇੱਕ ਟਾਈਮ ਤਾਂ ਹਰੇਕ ਨੂੰ ਮੋਟੀਵੇਟ ਕਰ ਸਕਦੇ ਹਾਂ। ਇਹ ਉਵੇਂ ਹੀ ਆ ਜਿਵੇਂ ਬੱਚੇ ਨਾ ਰਾਤ ਨੂੰ ਕੋਈ ਮਿਲਖਾ ਸਿੰਘ ਦੀ ਮੂਵੀ ਦੇਖੇ ਤੇ ਰਾਤ ਸਵੇਰੇ ਟਾਇਰ ਪਾਇਆ ਹੁੰਦਾ ਉਹਦੇ, ਤਾਂ ਇਦਾਂ ਹੀ ਆ ਕਿ ਪਿੰਕਾ ਜਰਗ ਦੀ ਵੀਡੀਓ ਦੇਖ ਕੇ ਵਿਚਾਰਾ ਇੱਕ ਦਿਨ ਹੀ ਗਰਾਊਂਡ ਜ਼ਰੂਰ ਪਾਊਗਾ, ਪਰ ਜਦ ਤੱਕ ਉਹ ਤੇ ਪ੍ਰੋਪਰ ਕੋਈ ਸਿਸਟਮ ਨਹੀਂ ਲਾਗੂ ਹੁੰਦਾ, ਜਦ ਤੱਕ ਉਹ ਤੇ ਪ੍ਰੋਪਰ ਕੋਈ ਖੜਾ ਨਹੀਂ ਹੁੰਦਾ ਹੈਗਾ, ਜਦ ਤੱਕ ਕੁਝ ਨਹੀਂ ਹੋ ਸਕਦਾ ਜੀ, ਠੀਕ ਹੈ।
ਹਾਂ ਹੂੰ
ਤਾਂ ਕਹਿਣ ਨਾਲ ਨਹੀਂ, ਕੁਝ ਕਰਕੇ ਦਿਖਾਓ। ਪਿੰਕਾ ਜਰਗ ਵੀਰ ਬਹੁਤ ਵਧੀਆ ਕਰ ਰਿਹਾ, ਤਾਂ ਸਪੋਰਟ ਆ ਵੀਰ, ਤੇ ਇਸ ਚੀਜ਼ ਦੇ ਉੱਤੇ ਥੋੜਾ ਜਿਹਾ ਗੌਰ ਕਰਿਓ ਤੇ ਇਹਨੂੰ ਕਿਵੇਂ ਹੈਂਡਲ ਆਊਟ ਕਰਨਾ ਤੁਸੀਂ ਚੰਗੀ ਤਰ੍ਹਾਂ ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ ਲੈ ਕੇ। ਤੇ ਅੱਗੇ
ਦੁੱਧੀ ਪੱਤੀ ਫਲਾਈ, ਦੁੱਧੀ ਪੱਤੀ ਫਲੇ, ਲੰਬੀਆਂ ਉਮਰਾਂ ਹੋਣ, ਤੂੰ ਅਫਸਰ ਬਣੇ, ਅਸ਼ੀਰਵਾਦ ਦੇਣੇ ਬਹੁਤ ਸੌਖੇ ਨੇ।
ਹੂੰ ਹੂੰ ਹੂੰ
ਕੋਲੋਂ ਦੁੱਧ ਪਿਆਉਣਾ,
ਹਾਂ, ਬਹੁਤ ਔਖਾ।
ਹੂੰ।
ਕੋਲੋਂ ਤਿਆਰ ਕਰਕੇ ਨੌਕਰੀਆਂ ਦਿਵਾਉਣੀਆਂ, ਤਰੱਕੀਆਂ ਦਿਵਾਉਣੀਆਂ, ਠੀਕ ਹੈ, ਇਹ ਮਿਹਨਤ ਦਾ ਕੰਮ ਆ।
ਹੂੰ ਹੂੰ
ਅਸ਼ੀਰਵਾਦ ਦੇਣੇ ਸੌਖੇ ਨੇ, ਅਸਲੀ ਵਰਦਾਨ ਦੇਣਾ ਜੋ ਕੋਚ ਸਾਹਿਬ ਕਰ ਰਹੇ ਨੇ, ਠੀਕ ਹੈ ਨਾ, ਉਹ ਔਖਾ ਆ।
ਉਹ ਔਖਾ ਹੁੰਦਾ ਬਾਈ ਜੀ। ਇਹ ਸਿੱਧੀਆਂ ਪੱਧਰੀਆਂ, ਸਿੱਧੀਆਂ ਸਟੀਕ ਉਹ ਗੱਲਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਤੇ ਸਿਰਫ ਗੱਲਾਂ ਨਹੀਂ, ਸਿਰਫ ਗੱਲਾਂ ਦਾ ਕੜਾਹ ਨਹੀਂ, ਜ਼ਮੀਨੀ ਧਰਾਤਲ ਦੇ ਉੱਪਰ ਇਹਨਾਂ ਨੂੰ ਹਕੀਕਤ ਦੇ ਰੂਪ ਦੇ ਵਿੱਚ ਉਤਾਰਨਾ ਆਪਣੇ ਆਪ ਦੇ ਵਿੱਚ ਵੱਡੀ ਜਦੋਜਹਿਦ ਹੋ ਜਾਂਦੀ ਹੈ। ਪਰ ਜਿਸ ਤਰੀਕੇ ਦੇ ਨਾਲ ਆਲਮਗੀਰ ਦੇ ਵਿੱਚ ਚੰਨਾ ਆਲਮਗੀਰ ਬਾਈ ਹੋਰਾਂ ਦੇ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਗਿਆ ਤੇ ਨਾਲ ਪ੍ਰੀਤਮ ਸਿੰਘ ਹੋਰਾਂ ਦੇ ਵੱਲੋਂ, ਜਿਹੜੇ ਕਿ ਕੋਚ ਸਾਹਿਬਾਨ ਨੇ, ਜਿਨ੍ਹਾਂ ਦੀ ਸੀਟੀ ਦੇ ਉੱਤੇ ਦੌੜੇ ਹੋਏ ਨੌਜਵਾਨ ਅੱਜ ਪੰਜਾਬ ਪੁਲਿਸ ਦੇ ਵਿੱਚ ਬਤੌਰ ਸਬ ਇੰਸਪੈਕਟਰ, ਬਤੌਰ ਵੱਖ-ਵੱਖ ਆਪਣੇ ਅਹੁਦਿਆਂ ਦੇ ਉੱਪਰ ਬਿਰਾਜਮਾਨ ਨੇ, ਤੇ ਉਹਨਾਂ ਨੂੰ ਵੱਜਦੇ ਸਲੂਟ ਜਿਹੜੇ ਨੇ ਉਹ ਮਹਿਸੂਸ ਕਰਵਾਉਂਦੇ ਹੋਣਗੇ ਕਿ ਗਰਾਊਂਡਾਂ ਦੇ ਵਿੱਚ ਕੀਤੀ ਗਈ ਮਿਹਨਤ ਦਾ ਮੁੱਲ ਜ਼ਰੂਰ ਮੁੜਦਾ ਹੈ। ਸੋ ਇਸ ਰਿਪੋਰਟ ਦੇ ਵਿੱਚ ਜਿਹੜੀਆਂ ਜਾਣਕਾਰੀਆਂ ਤੁਹਾਨੂੰ ਦਿੱਤੀਆਂ, ਜੋ ਦਿਖਾਉਣ ਦੀ, ਜੋ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ, ਉਮੀਦ ਕਰਦੇ ਹਾਂ ਤੁਹਾਡੇ ਲਈ ਲਾਹੇਵੰਦ ਸਾਬਤ ਹੋਈ ਹੋਵੇਗੀ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਚੀਜ਼, ਇੱਕ ਨਵੀਂ ਜਗ੍ਹਾ, ਇੱਕ ਨਵੀਂ ਸ਼ਖਸੀਅਤ ਦੇ ਨਾਲ ਮੁੜ ਤੁਹਾਡੇ ਰੂਬਰੂ ਹੋਵਾਂਗੇ। ਬਹਿਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀਆਂ ਰਿਪੋਰਟਾਂ ਲੈ ਕੇ ਲਗਾਤਾਰ ਤੁਹਾਡੇ ਮੁਖਾਤਬ ਹੁੰਦੇ ਰਵਾਂਗੇ। ਬਹਿਰਹਾਲ ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, ਲੁਧਿਆਣਾ।